ਕੁੰਡਲੀਆਂ ਮਿਲਾਉਣ ਤੋਂ ਪਹਿਲਾਂ ਸਾਨੂੰ ਸੁਭਾਅ ਮਿਲਾ ਲੈਣੇ ਚਾਹੀਦੇ ਨੇ ਕਿਸੇ ਨਾਲ ਬਿਜ਼ਨਸ ਕਰਨ ਤੋਂ ਪਹਿਲਾਂ, ਕਿਸੇ ਨਾਲ ਵਿਆਹ ਸ਼ਾਦੀ ਕਰਨ ਤੋਂ ਪਹਿਲਾਂ, ਕਿਸੇ ਨਾਲ ਰੋਕਾ ਕਰਨ ਤੋਂ ਪਹਿਲਾਂ। ਈਵਨ ਕਿ ਤੁਸੀਂ ਤਾਂ ਇਹ ਕਹਿ ਰਹੇ ਹੋ ਕਿ ਬਿਮਾਰੀਆਂ ਵੀ ਤੁਹਾਡੇ ਟੈਂਪਰਾਮੈਂਟ ਤੇ, ਯਾਨੀ ਕਿ ਤੁਹਾਡੇ ਸੁਭਾਅ ਤੇ ਨਿਰਧਾਰਤ ਹੁੰਦੇ ਨੇ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਕਿਹੜੀ ਬਿਮਾਰੀ ਜਿਹੜੀ ਹੋ ਸਕਦੀ ਹੈ।
ਦਮਾਦ ਤੇ ਲੜਕੀ ਹੈ ਮੇਰੀ ਤੇ ਦੋਹਤਾ ਦੋਹਤੀ, ਇਹਨਾਂ ਨੂੰ ਬੋਲਣ 'ਚ ਪ੍ਰੋਬਲਮ ਪੈਂਦੀ ਹੈ, ਮਤਲਬ ਇਹ ਗੱਲ ਨਹੀਂ ਪਰਤ ਸਕਦੇ।
ਅੱਛਾ ਜੀ, ਅੱਛਾ।
ਸਾਨੂੰ ਡਾਕਟਰ ਸਾਹਿਬ ਦਾ ਪਿਆ ਸੀ ਵੀ ਇਹਨਾਂ ਦੀ ਐਡ ਦੇਖੀ ਸੀ ਅਸੀਂ ਵੀ ਇਹ ਡਾਕਟਰ ਸਾਹਿਬ ਬਹੁਤ ਅੱਛੇ ਨੇ, ਵੀ ਮਤਲਬ ਵਿਦਇਨ ਥ੍ਰੀ ਮੰਥ ਇਹਨੇ ਬੋਲਣ ਲੱਗ ਪੈਣਗੇ ਬੱਚੇ।
ਟੈਂਪਰਾਮੈਂਟ ਕਿੱਥੋਂ ਆਉਂਦੇ ਨੇ ਜੀ?
ਟੈਂਪਰਾਮੈਂਟ ਦੇਖੋ, ਜਿਹੜੀ ਸਾਡੇ ਪ੍ਰਕਿਰਤੀ 'ਚ ਪੰਜ ਤੱਤਾਂ ਦੀ ਗੱਲ ਕਰਦੇ ਹਾਂ ਆਪਾਂ, ਸਾਰੀ ਜਿੰਨੀ ਵੀ ਟ੍ਰੈਡੀਸ਼ਨਲ ਸਾਇੰਸ ਉਹਨਾਂ 'ਚ ਪੰਜ ਤੱਤਾਂ ਦੀ ਗੱਲ ਕੀਤੀ ਗਈ ਹੈ, ਚਾਹੇ ਉਹ ਕੋਈ ਮੈਡੀਸਨ ਹੈ ਟ੍ਰੈਡੀਸ਼ਨਲ, ਚਾਹੇ ਉਹ ਕੋਈ ਵੀ ਸਾਇੰਸ ਹੈ।
ਇਹਦੇ ਵਿੱਚ ਏਅਰ ਐਲੀਮੈਂਟ ਹੈਗਾ, ਉਹਨੂੰ ਕਿਹੜੀਆਂ ਬਿਮਾਰੀਆਂ ਲੱਗਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਨੇ?
ਜਿੰਨੀਆਂ ਬਲੱਡ ਦੇ ਨਾਲ, ਜਿਵੇਂ ਹਾਈਪਰਟੈਂਸ਼ਨ ਦੀ ਗੱਲ ਕਰਦੇ ਹਾਂ ਆਪਾਂ, ਹਾਈਪਰਟੈਂਸ਼ਨ ਇਹਨੂੰ ਹੋ ਸਕਦੀ ਹੈ ਬੰਦੇ ਨੂੰ, ਜਿਵੇਂ ਬਲੀਡਿੰਗ ਡਿਸਆਰਡਰ ਹੋ ਸਕਦੇ ਨੇ।
ਜਿਹੜਾ ਫਾਇਰ ਵਾਲਾ, ਉਹਦੀ ਸਭ ਤੋਂ ਜ਼ਿਆਦਾ ਕਿਹਦੇ ਨਾਲ ਬਣਨ ਵਾਲੀ ਹੈ?
ਫਾਇਰ ਵਾਲੇ ਦੀ ਦੇਖੋ, ਫਾਇਰ ਵਾਲੇ ਦੀ ਇਹਦੇ ਨਾਲ ਵੀ ਬਣ ਜਾਊਗੀ, ਇਹਦੀ ਵੀ ਇਹਦੇ ਨਾਲ ਵੀ ਬਣ ਸਕਦੀ ਹੈ, ਕਿਉਂਕਿ ਇਹ ਦੋਨੇ ਗੋਲ ਓਰੀਐਂਟਡ ਨੇ।
ਬੱਚਾ ਹੈਗਾ ਉਹ ਡਾਕਟਰ ਬਣ ਜੇ, ਇੰਜੀਨੀਅਰ ਬਣ ਜੇ, ਪਰ ਉਹਦੀ ਰੁਚੀ ਉਸ ਵਾਲੇ ਪਾਸੇ ਬਣਦੀ ਨਹੀਂ। ਇਹ ਵੀ ਚੀਜ਼ ਡਿਸਾਈਡ ਕਰਦੇ ਨੇ ਐਲੀਮੈਂਟ।
ਬਿਲਕੁਲ ਸਰ, ਇਹਦਾ ਇਹੀ ਇਹੀ ਚੀਜ਼ਾਂ ਦਾ ਡਿਸਾਈਡ ਕਰਦੇ ਆ ਸਰ।
ਕੀ ਪ੍ਰੋਬਲਮ ਕੀ ਹੈ ਬੱਚਿਆਂ ਨੂੰ?
ਇਹ ਬੱਚੇ ਰਿਸਪੌਂਸ ਨਹੀਂ ਕਰਦੀ ਹੈਗੀ, ਇਹ ਮੇਰੀ ਬੱਚੀ ਹੈ ਜੀ। ਇਸ ਗੱਲ ਰਿਸਪੌਂਸ ਨਹੀਂ ਕਰਦਾ ਹੈਗਾ। ਜੇ ਇਹਨੂੰ ਬੁਲਾਈਏ ਤਿੰਨ ਚਾਰ ਵਾਰੀ, ਫੇਰ ਜਵਾਬ ਦਿੰਦਾ ਅੱਗੋਂ।
ਫਿਰ ਤੁਹਾਡੇ ਤਾਂ ਹੀ ਮੈਨੂੰ ਹੁਣ ਗੱਲ ਸਮਝ ਆਈ ਹੈ ਵੀ ਤਾਂ ਹੀ ਤੁਹਾਡੇ ਜਿਹੜੇ ਰਿਜ਼ਲਟ ਹੈਗੇ ਨੇ ਉਹ ਬਹੁਤ ਮੈਰੀਕਲ ਹੁੰਦੇ ਨੇ, ਜਾਦੂਈ ਰਿਜ਼ਲਟ ਹੁੰਦੇ ਨੇ ਤੁਹਾਡੀ ਮੈਡੀਸਨ ਦੇ।
ਔਰ ਰਿਵਰਸ ਕਰਦੀ ਹੈ।
ਪਹਿਲਾਂ ਤੁਸੀਂ ਟੈਂਪਰਾਮੈਂਟ ਚੈੱਕ ਕਰਦੇ ਹੋ।
ਬਿਲਕੁਲ ਜੀ, ਇਹ ਹਮੇਸ਼ਾ ਮਿਰੈਕਲ ਹੀ ਕਰਦੀ ਹੈ। ਇਹਦਾ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਵੀ ਲਾਇਲਾਜ ਬਿਮਾਰੀ ਵੀ ਠੀਕ ਹੋ ਜਾਂਦੀ ਹੈ, ਜਿਵੇਂ ਕਿ ਕੈਂਸਰ।
ਹੋਰ ਵੀ ਲੋਕਾਂ ਨੂੰ ਉਹ ਐਡਵਾਈਜ਼ ਕਰਨਾ ਕਿ ਇੱਥੇ ਆ ਕੇ ਆਪਣੇ ਜਿਸ ਬੱਚੇ ਨੂੰ ਪ੍ਰੋਬਲਮ ਹੈ, ਉਹ ਆ ਕੇ ਆਪਣੇ ਬੱਚੇ ਨੂੰ ਦਿਖਾ ਸਕਦੇ।
ਇੱਕ ਹੋਰ ਚਾਰਟ ਤੁਹਾਨੂੰ ਦਿਖਾਣਾ ਮੈਂ ਇੱਧਰ, ਇੱਕ ਹੋਰ ਥੋੜ੍ਹਾ ਜਿਹਾ ਨੂੰ ਹੋਰ ਵਧੀਆ ਢੰਗ ਨਾਲ ਮੈਂ ਡਿਸਕ੍ਰਾਈਬ ਕੀਤਾ, ਜਿਵੇਂ ਜਿਵੇਂ ਮੈਂ ਰੋਲ ਦੀ ਗੱਲ ਵੀ ਕਿਵੇਂ ਕਿਹੜਾ ਰੋਲ ਵਧੀਆ ਨਿਭਾ ਸਕਦੇ ਨੇ।
ਇਹਨਾਂ ਦੀ ਏਅਰ ਐਲੀਮੈਂਟ ਜਿਨ੍ਹਾਂ ਦੇ ਵਿੱਚ ਜ਼ਿਆਦਾ ਹੈ ਤੇ ਉਹਨਾਂ ਦੇ ਵਿੱਚ ਅਰਥ ਐਲੀਮੈਂਟ ਵਾਲੇ ਨਾਲ ਵਿਆਹ ਹੋ ਜੇ ਤੇ ਰਿਸ਼ਤਾ ਚੱਲਣਾ ਫਿਰ ਬੜਾ ਔਖਾ ਹੋ ਜਾਂਦਾ।
ਬਹੁਤ ਔਖਾ ਜੀ, ਬਹੁਤ ਬਹੁਤ ਔਖਾ। ਇਸ ਪਰਸਨੈਲਿਟੀ ਦੀਆਂ ਜਿਹੜੀਆਂ ਖਾਸੀਅਤ ਲਿਖੀਆਂ ਵੀ ਇਹਨਾਂ ਤੁਸੀਂ ਵੀ ਪਛਾਣ ਸਕਦੇ ਹੋ ਲਗਭਗ ਮੋਟੇ-ਮੋਟੇ ਲੈਵਲ ਤੇ। ਜਿਵੇਂ ਦੇਖੋ, ਇਹ ਚੀਅਰਫੁਲ ਹੈ, ਹਰ ਵੇਲੇ ਖੁਸ਼ੀ ਦੇ ਮੂਡ 'ਚ ਰਹਿੰਦੇ ਆ, ਠੀਕ ਹੈ ਜੀ, ਕਰੀਅਸ ਨੇ। ਕਿਸੇ ਇਹਦੇ ਵਿੱਚ ਦੇਖੋ, ਇਹਦੀ ਪਰਸਨੈਲਿਟੀ ਦੀ ਗੱਲ ਹੈ ਵੀ ਪਹਿਲੀ ਗੱਲ ਤਾਂ ਤੁਸੀਂ ਇਹਨਾਂ ਨੂੰ ਅਜ਼ਿਊਮ ਨਹੀਂ ਕਰ ਸਕਦੇ, ਅਨਅਜ਼ਿਊਮਿੰਗ ਰਹਿੰਦੇ ਨੇ, ਵੀ ਤੁਸੀਂ ਇਹਨਾਂ ਦੇ ਮਨ 'ਚ ਕੀ ਚੱਲ ਰਿਹਾ ਤੁਸੀਂ ਨਹੀਂ ਪੜ੍ਹ ਸਕਦੇ।
ਇਹ ਬੰਦੇ ਨਾਲ ਤੇ ਅਜਿਹੀ ਬੰਦੀ ਨਾਲ ਵਿਆਹ ਕਰਵਾਉਣ ਵਾਲਾ ਵਿਆਹ ਕਰਾ ਕੇ ਐਡਜਸਟ ਕਰ ਲੈਂਦੇ ਨੇ ਪੋਜੀਸ਼ਨਾਂ ਨੂੰ।
ਬਿਲਕੁਲ ਜੀ, ਸਭ ਤੋਂ ਜੇ ਮੰਨਿਆ ਜਾਵੇ
ਵਿਆਹ ਕਰਾਉਣ ਵਾਸਤੇ ਕਿਹੜਾ ਐਲੀਮੈਂਟ ਸਭ ਤੋਂ ਵਧੀਆ? ਅੱਜ ਕੱਲ੍ਹ ਤੇ ਜੀ ਫੈਮਲੀਆਂ ਦੇ ਵਿੱਚ ਜਿਹੜੇ ਲੜਾਈ ਝਗੜੇ ਨੇ ਉਹ ਬਹੁਤ ਜ਼ਿਆਦਾ ਵਧੇ ਹੋਏ ਨੇ ਸੀ, ਇਸ ਕਰਕੇ ਸਵਾਲ।
ਸਭ ਤੋਂ ਜ਼ਿਆਦਾ ਲਿੰਫੈਟਿਕ ਟੈਂਪਰਾਮੈਂਟ ਵਧੀਆ ਜੀ,
ਇਹਨਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਵਿੱਚ ਫਾਇਰ ਐਲੀਮੈਂਟ ਜ਼ਿਆਦਾ ਹੈਗਾ, I S, I P S ਜਾਂ ਫਿਰ ਹੋਰ ਜਿਹੜੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਉਹਨਾਂ ਦੇ ਚਾਂਸਸ ਜ਼ਿਆਦਾ ਹੋ ਸਕਦੇ ਨੇ।
ਉਹਨਾਂ ਦੇ ਪੂਰੇ ਚਾਂਸਸ ਜੀ, ਉਹ ਬਣੇ ਹੀ ਇਸੇ ਲਈ ਹੈ। ਦੂਸਰੀ ਗੱਲ ਜਿਹੜੀ ਇਹਨਾਂ ਦੀ ਸਭ ਤੋਂ ਇੱਕ ਹੋਰ ਵੱਡੀ ਹੈ, ਇਹ ਵਾਲ ਦੀ ਖਾਲ ਖਿੱਚਣ ਵਾਲੇ ਹੁੰਦੇ ਆ।
ਜਿਹੜਾ ਫਾਇਰ ਵਾਲਾ ਉਹਦੀ ਸਭ ਤੋਂ ਜ਼ਿਆਦਾ ਕਿਹਦੇ ਨਾਲ ਬਣਨ ਵਾਲੀ ਹੈ?
ਫਾਇਰ ਵਾਲੇ ਦੀ ਦੇਖੋ
ਹੁਣ ਸਵਾਲ ਇਹ ਹੈ ਕਿ ਐਲੀਮੈਂਟ ਪੈਦਾ ਜਿਨ੍ਹਾਂ 'ਚ ਘੱਟ ਨੇ ਜਾਂ ਵੱਧ ਨੇ, ਲੋੜੋਂ ਲੋੜੋਂ ਵੱਧ ਘਟਾਏ ਜਾ ਸਕਦੇ ਨੇ ਜਾਂ ਜਿਨ੍ਹਾਂ 'ਚ ਲੋੜੋਂ ਘੱਟ ਨੇ ਵਧਾਏ ਜਾ ਸਕਦੇ ਨੇ? ਤੁਹਾਡੀ ਰਿਸਰਚ ਕੀ ਕਹਿੰਦੀ ਹੈ? ਸਾਫ਼-ਸਾਫ਼ ਗੱਲ।
ਦੇਖੋ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜ਼ੀਰਕਪੁਰ, ਜਿੱਥੇ ਡਾਕਟਰ ਰਜਿੰਦਰ ਪੰਜਾਬ ਦੇ ਨਾਮਵਰ ਜਿਹੜੇ ਡਾਕਟਰ ਹੈਗੇ ਨੇ, ਰਿਸਰਚਰ ਹੈਗੇ ਨੇ, ਬਹੁਤ ਵੱਡੇ ਵੱਡੀਆਂ ਰਿਸਰਚਾਂ ਉਹਨਾਂ ਨੇ ਕੀਤੀਆਂ ਨੇ ਤੇ ਅੱਜ ਇੱਕ ਹੋਰ ਵੱਡੀ ਰਿਸਰਚ ਉਹ ਲੈ ਕੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਦਿੱਕਤਾਂ ਸਾਡੇ ਸਰੀਰ ਦੇ ਵਿੱਚ, ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਸਾਡੇ ਐਲੀਮੈਂਟ ਡਿਸਾਈਡ ਕਰਦੇ ਨੇ, ਔਰ ਐਲੀਮੈਂਟ ਕੀ ਡਿਸਾਈਡ ਕਰਦੇ ਨੇ, ਕਿਵੇਂ ਡਿਸਾਈਡ ਕਰਦੇ ਨੇ, ਇੱਥੇ ਤੱਕ ਕਿ ਉਹਨਾਂ ਦਾ ਕਹਿਣਾ ਹੈ ਕਿ ਕੁੰਡਲੀ ਦਿਖਾਉਣ ਤੋਂ ਪਹਿਲਾਂ ਜੇਕਰ ਬੰਦੇ ਦੇ ਐਲੀਮੈਂਟਸ ਬਾਰੇ ਜੋ ਉਹਦੇ ਅੰਦਰ ਹੈਗੇ ਨੇ ਉਹਦਾ ਪਤਾ ਕਰ ਲਿਆ ਜਾਵੇ ਵਿਗਿਆਨਿਕ ਢੰਗ ਨਾਲ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਡਿਸਾਈਡ ਹੋ ਸਕਦੀਆਂ ਨੇ ਤੇ ਤਲਾਕ ਦਾ, ਲੜਾਈ ਝਗੜੇ ਦਾ ਖਤਰਾ, ਬਿਮਾਰੀਆਂ ਦਾ ਖਤਰਾ ਜਿਹੜਾ ਉਹ ਘਟ ਸਕਦਾ ਹੈ। ਅੱਜ ਤੁਹਾਡੀ ਮੁਲਾਕਾਤ ਹੈਗੀ ਹੈ ਡਾਕਟਰ ਰਜਿੰਦਰ ਜੀ ਨਾਲ, ਅਸੀਂ ਕਰਾਵਾਂਗੇ ਇੱਕ ਵਾਰ ਮੁੜ ਤੋਂ। ਕੁਝ ਕੁ ਜਿਹੜੇ ਪਰਿਵਾਰ ਹੈਗੇ ਨੇ ਉਹ ਇੱਥੇ ਪਹੁੰਚੇ ਵੀ ਹੋਏ ਨੇ ਡਾਕਟਰ ਸਾਹਿਬ ਕੋਲ ਆਪਣੀ ਦਿੱਕਤ, ਆਪਣੀ ਪਰੇਸ਼ਾਨੀ ਲੈ ਕੇ। ਯੂ ਐਸ ਏ ਤੋਂ ਜਿਹੜਾ ਇਹ ਸਾਡਾ ਪਰਿਵਾਰ ਹੈਗਾ ਉਹ ਆਇਆ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਬਚਨ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਇਹ ਹੁਸ਼ਿਆਰਪੁਰ ਤੋਂ
ਹੁਸ਼ਿਆਰਪੁਰ ਤੋਂ ਆਏ ਹੋ। ਕੀ ਕੋਈ ਖਾਸ ਕਾਰਨ ਲੈ ਕੇ ਆਏ ਹੋ ਡਾਕਟਰ ਸਾਹਿਬ ਕੋਲ?
ਜੀ, ਖਾਸ ਕਾਰਨ ਲੈ ਕੇ ਆਏ ਹਾਂ ਜੀ।
ਕੀ ਪ੍ਰੋਬਲਮ ਕੀ?
ਮੇਰਾ ਦਮਾਦ ਤੇ ਲੜਕੀ ਹੈ ਮੇਰੀ, ਤੇ ਦੋਹਤਾ ਦੋਹਤੀ ਇਹਨਾਂ ਨੂੰ ਬੋਲਣ 'ਚ ਪ੍ਰੋਬਲਮ ਪੈਂਦੀ ਹੈ, ਮਤਲਬ ਇਹ ਗੱਲ ਨਹੀਂ ਪਰਤ ਸਕਦੇ।
ਅੱਛਾ ਜੀ, ਅੱਛਾ,
ਸਾਨੂੰ ਡਾਕਟਰ ਸਾਹਿਬ ਦਾ ਪਿਆ ਸੀ ਵੀ ਇਹਨਾਂ ਦੀ ਐਡ ਦੇਖੀ ਸੀ ਅਸੀਂ ਵੀ ਇਹ ਡਾਕਟਰ ਸਾਹਿਬ ਬਹੁਤ ਅੱਛੇ ਨੇ, ਵੀ ਮਤਲਬ ਵਿਦਇਨ ਥ੍ਰੀ ਮੰਥ ਇਹਨੇ ਬੋਲਣ ਲੱਗ ਪੈਣਗੇ ਬੱਚੇ।
ਹੂੰ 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 ਹੂੰ।
ਇਸ ਕਰਕੇ ਅਸੀਂ ਡਾਕਟਰ ਸਾਹਿਬ ਕੋਲ ਆਏ ਹਾਂ ਹੁਣ ਜੀ।
ਅੱਛਾ, ਡਾਕਟਰ ਸਾਹਿਬ ਕੋਲ ਆਏ ਹੋ। ਹੁਣ ਹੁਣ ਕੀ ਕੀ ਰਿਸਪੌਂਸ ਕਰਦੇ ਨੇ? ਹੁਣ ਬੱਚੀ ਬੋਲਦੀ ਘੱਟ ਹੈ ਕਿਵੇਂ?
ਬੋਲਦੀ ਘੱਟ ਹੈ ਜੀ।
ਬੋਲਦੀ ਘੱਟ ਹੈ।
ਜੀ,
ਤੇ ਡਾਕਟਰ ਸਾਹਿਬ ਤਾਂ ਕਹਿੰਦੇ ਨੇ ਬੱਚੇ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਨੇ।
ਤੇ ਬੜੀ ਮਿਹਰਬਾਨੀ ਹੋਏਗੀ ਡਾਕਟਰ ਸਾਹਿਬ ਦੀ ਜੀ। ਮੈਂ ਹੋਰ ਵੀ ਲੋਕਾਂ ਨੂੰ ਉਹ ਐਡਵਾਈਜ਼ ਕਰਨਾ ਕਿ ਇੱਥੇ ਆ ਕੇ ਆਪਣੇ ਜਿਸ ਬੱਚੇ ਨੂੰ ਪ੍ਰੋਬਲਮ ਹੈ ਉਹ ਆ ਕੇ ਆਪਣੇ ਬੱਚੇ ਨੂੰ ਦਿਖਾ ਸਕਦੇ ਆ।
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਬੱਚੇ ਹੈਗੇ, ਪਰਿਵਾਰ ਹੈਗਾ ਜਿਹੜਾ ਯੂ ਐਸ ਏ ਤੋਂ ਆਇਆ। ਭਾਜੀ ਤੁਸੀਂ ਯੂ ਐਸ ਏ ਤੋਂ ਆਏ ਹੋ ਤੇ ਕੀ ਪ੍ਰੋਬਲਮ ਕੀ ਹੈ ਬੱਚਿਆਂ ਨੂੰ?
ਹਾਂਜੀ। ਇਹ ਬੱਚੇ ਰਿਸਪੌਂਸ ਨਹੀਂ ਕਰਦੀ ਹੈਗੀ, ਇਹ ਮੇਰੀ ਬੱਚੀ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਡਾਕਟਰ ਸਾਹਿਬ?
ਉਹ ਤੁਹਾਡੇ ਚੈਨਲ ਤੋਂ ਦੇਖਿਆ ਸੀ ਆਪਾਂ Facebook 'ਤੇ।
ਅੱਛਾ ਅੱਛਾ ਅੱਛਾ।
ਹਾਂਜੀ, ਉਸ ਤੋਂ ਪਤਾ ਲੱਗਿਆ।
ਤੇ ਬੇਟੇ ਨੂੰ ਵੀ ਕੋਈ ਹੈ?
ਹਾਂਜੀ, ਇਸ ਗੱਲ ਰਿਸਪੌਂਸ ਨਹੀਂ ਕਰਦਾ ਹੈਗਾ, ਜੇ ਇਹਨੂੰ ਬੁਲਾਈਏ ਤਿੰਨ ਚਾਰ ਵਾਰੀ ਫੇਰ ਜਵਾਬ ਦਿੰਦਾ ਹੈਗਾ।
ਅੱਛਾ ਤੇ ਤੁਹਾਨੂੰ ਇਸ ਤਰ੍ਹਾਂ ਦੀ ਕਿਹੜੀ ਚੀਜ਼ ਸੀ ਜਿਹੜੀ ਉਹ ਵੀਡੀਓ ਦੇ ਵਿੱਚ ਸਭ ਤੋਂ ਇੱਥੇ ਤੱਕ ਖਿੱਚ ਲਈ?
ਆਹ ਜਿਹੜੀ ਡਾਕਟਰ ਸਾਹਿਬ ਦੇ ਮਤਲਬ ਕਿ ਅਸੀਂ ਵੀਡੀਓ ਦੇਖੀ ਹੈ ਉਹਨਾਂ ਦੇ ਮਤਲਬ ਕਿ
ਜੋ ਉਹਨਾਂ ਨੇ ਗੱਲਾਂ ਕੀਤੀਆਂ, ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚਿਆਂ ਤੇ ਵੀ ਢੁਕਦੀਆਂ ਨੇ?
ਹਾਂਜੀ, ਉਹ ਸੇਮ ਥਿੰਗ।
ਜੀ ਜੀ ਜੀ। ਸੋ ਤੁਸੀਂ ਦੇਖੋ, ਇਹ ਪਰਿਵਾਰ ਹੈਗਾ ਜਿਹੜਾ ਡਾਕਟਰ ਰਜਿੰਦਰ ਕੋਲ ਆਇਆ ਔਰ ਅੱਜ ਜਿਨ੍ਹਾਂ ਨੇ ਨਵੀਂ ਰਿਸਰਚ ਸਾਡੇ ਅੱਗੇ ਅੱਜ ਰੱਖਣੀ, ਉਹਨਾਂ ਦਾ ਕਹਿਣਾ ਹੈ ਕਿ ਕੁੰਡਲੀਆਂ ਮਿਲਾਉਣ ਤੋਂ ਪਹਿਲਾਂ ਇੱਕ ਵਾਰ ਜੇਕਰ ਬੰਦੇ ਤੇ ਬੰਦੀਆਂ ਦਾ ਐਲੀਮੈਂਟ, ਯਾਨੀ ਕਿ ਮੁੰਡੇ ਤੇ ਕੁੜੀਆਂ ਦਾ ਐਲੀਮੈਂਟ ਅਸੀਂ ਮਿਲਾ ਲਈਏ ਤਾਂ ਜਿਹੜੀਆਂ ਦਿੱਕਤਾਂ ਜ਼ਿੰਦਗੀ ਦੀਆਂ ਉਹ ਘਟ ਸਕਦੀਆਂ ਨੇ। ਕੀ ਸ਼ੈ ਹੈ ਟੈਂਪਰਾਮੈਂਟ? ਤੁਸੀਂ ਤੇ ਅੰਗਰੇਜ਼ੀ 'ਚ ਸਮਝਦੇ ਹੋ, ਪਰ ਸਾਡੇ ਵਰਗੇ ਤਾਂ ਦੇਸੀ ਬੰਦੇ ਨੇ ਜੀ, ਇਹ ਕੀ ਹੁੰਦਾ ਕੀ ਹੈ ਸਾਨੂੰ?
ਇਹਨੂੰ ਇਹਨੂੰ ਸਿੱਧੇ ਸ਼ਬਦਾਂ 'ਚ ਆਪਾਂ ਇਹ ਕਹਿ ਲਓ ਵੀ ਜਿਹੜੀ ਤੁਹਾਡੇ ਸਰੀਰ ਦਾ ਸੁਭਾਅ, ਤੁਹਾਡੇ ਸਰੀਰ ਦਾ ਸੁਭਾਅ ਮੰਨ ਲਓ ਵੀ ਤੁਹਾਡਾ ਇਹ,
ਨਹੀਂ, ਪਰ ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ ਕਿ ਕੁੰਡਲੀਆਂ ਮਿਲਾਉਣ ਤੋਂ ਪਹਿਲਾਂ ਸਾਨੂੰ ਸੁਭਾਅ ਮਿਲਾ ਲੈਣੇ ਚਾਹੀਦੇ ਨੇ, ਕਿਸੇ ਨਾਲ ਬਿਜ਼ਨਸ ਕਰਨ ਤੋਂ ਪਹਿਲਾਂ, ਕਿਸੇ ਨਾਲ ਵਿਆਹ ਸ਼ਾਦੀ ਕਰਨ ਤੋਂ ਪਹਿਲਾਂ, ਕਿਸੇ ਨਾਲ ਰੋਕਾ ਕਰਨ ਤੋਂ ਪਹਿਲਾਂ। ਈਵਨ ਕਿ ਤੁਸੀਂ ਤਾਂ ਇਹ ਕਹਿ ਰਹੇ ਹੋ ਕਿ ਬਿਮਾਰੀਆਂ ਵੀ ਤੁਹਾਡੇ ਟੈਂਪਰਾਮੈਂਟ ਤੇ, ਯਾਨੀ ਕਿ ਤੁਹਾਡੇ ਸੁਭਾਅ ਤੇ ਨਿਰਧਾਰਤ ਹੁੰਦੇ ਨੇ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਕਿਹੜੀ ਬਿਮਾਰੀ ਜਿਹੜੀ ਹੋ ਸਕਦੀ ਹੈ।
ਕਿਉਂਕਿ ਦੇਖੋ ਇਹਦੇ ਵਿੱਚ ਜਿਹੜੇ ਚਾਰੇ ਟੈਂਪਰਾਮੈਂਟ ਨੇ, ਇਹ ਚਾਰਾਂ ਦਾ ਸੁਭਾਅ ਵੱਖਰਾ। ਕੋਈ ਬੜਾ ਕਾਮ ਹੈ, ਮਤਲਬ ਸ਼ਾਂਤ ਸੁਭਾਅ ਦਾ, ਕੋਈ ਅਗਰੈਸਿਵ ਨੇਚਰ ਦਾ, ਤੇ ਕੋਈ ਤੋਰੇ ਫੇਰੇ ਵਾਲਾ, ਤੇ ਕੋਈ ਟਿੱਕੇ ਬੈਠਣ ਵਾਲਾ। ਤੇ ਉਹ ਤੁਸੀਂ ਦੇਖੋ ਵੀ ਇਹਨਾਂ ਦਾ ਚਾਰਾਂ ਦਾ ਜਦੋਂ ਸੁਭਾਅ ਹੀ ਨਹੀਂ ਮਿਲਦਾ ਤੇ ਉਹਨਾਂ 'ਚ ਲੜਾਈ ਸੰਭਵ ਹੈ, ਚਾਹੇ ਉਹ ਤੁਹਾਡਾ ਬਿਜ਼ਨਸ ਹੋਵੇ, ਚਾਹੇ ਤੁਹਾਡੀ ਉਹ ਲਾਈਫ ਲਾਈਫ ਪਾਰਟਨਰਸ਼ਿਪ ਦੀ ਗੱਲ ਹੋਵੇ, ਉਹ ਸਾਰਾ ਜੀ ਮਤਲਬ ਇਹ ਲਾਗੂ ਹੁੰਦੀ।
ਬੱਚਾ ਹੈਗਾ ਉਹ ਡਾਕਟਰ ਬਣ ਜੇ, ਇੰਜੀਨੀਅਰ ਬਣ ਜੇ, ਪਰ ਉਹਦੀ ਰੁਚੀ ਉਸ ਵਾਲੇ ਪਾਸੇ ਬਣਦੀ ਨਹੀਂ। ਇਹ ਵੀ ਚੀਜ਼ ਡਿਸਾਈਡ ਕਰਦੇ ਨੇ ਐਲੀਮੈਂਟ।
ਬਿਲਕੁਲ ਸਰ, ਇਹ ਤਾਂ ਇਹੀ ਇਹੀ ਚੀਜ਼ਾਂ ਦਾ ਡਿਸਾਈਡ ਕਰਦੇ ਆ ਸਰ। ਹੁਣ ਬੱਚੇ ਦਾ ਜਿਹੜਾ ਟੈਂਪਰਾਮੈਂਟ ਆ, ਏਅਰ ਐਲੀਮੈਂਟ ਆ, ਉਹ ਏਅਰ ਦੇ ਵਾਂਗੂ ਉਹਨੇ ਟਿੱਕੇ ਬੈਠਣਾ ਨਹੀਂ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਕਹਿੰਦੇ ਹੋ ਜੱਜ ਬਣ ਜੇ, ਉਹਦੇ ਲਈ ਤੁਹਾਡੀ ਤੁਹਾਨੂੰ ਐਜੂਕੇਸ਼ਨ ਦੀ ਲੋੜ ਆ, ਟਿਕ ਕੇ ਪੜ੍ਹਾਈ ਕਰਨ ਦੀ ਲੋੜ ਆ, ਠੀਕ ਹੈ ਨਾ, ਤਾਂ ਉਹ ਕਿਵੇਂ ਬਣ ਜਾਏਗਾ? ਇਸ ਕਰਕੇ ਉਹਦਾ ਸਾਨੂੰ ਟੈਂਪਰਾਮੈਂਟ ਪਛਾਣਨਾ ਪੈਣਾ ਤੇ ਫਿਰ ਉਹਨੂੰ ਉਹਦੀ ਫੀਲਡ ਆਪਾਂ ਨੂੰ ਡਿਸਾਈਡ ਕਰਨੀ ਪੈਣੀ ਹੈ।
ਚਲੋ, ਮੇਰਾ ਇੱਕ ਦੋਸਤ ਹੈਗਾ ਡਾਕਟਰ ਸਾਹਿਬ, ਆਪਾਂ ਉਹਦੀ ਗੱਲ ਕਰਦੇ ਹਾਂ। ਉਹ ਟਿੱਕੇ ਨਹੀਂ ਬੈਠਦਾ, ਉਹ ਹਰ ਵੇਲੇ ਉਹਨੂੰ ਲੱਗਦਾ ਕਿ ਕਿਤੇ ਘੁੰਮਣ ਜਾਈਏ, ਕੋਈ ਪ੍ਰੋਗਰਾਮ ਹੋਵੇ, ਕੋਈ ਗਾਣ ਵਜਾਉਣ ਦਾ ਪ੍ਰੋਗਰਾਮ ਹੋਵੇ, ਇੰਜੋਏ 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 ਉਹਦੇ ਲਫ਼ਜ਼ ਉਹਦੀ ਜ਼ਿੰਦਗੀ 'ਚ ਬਣੇ ਹੋਏ ਨੇ। ਤੇ ਫਿਰ ਉਹ ਕਿਹੜਾ ਟੈਂਪਰਾਮੈਂਟ ਹੁੰਦਾ ਜਿਹੜਾ ਇੰਜੋਏ ਇੰਜੋਏ ਹੁੰਦਾ?
ਇੰਜੋਏ ਇੰਜੋਏ ਵਾਲਾ ਟੈਂਪਰਾਮੈਂਟ ਜਿਹੜਾ ਹੈਗਾ ਜੀ, ਉਹ ਏਅਰ ਐਲੀਮੈਂਟ ਦੇ ਉੱਪਰ ਬੇਸਡ ਆ। ਉਹਨੂੰ ਸੈਂਗੁਇਨ ਟੈਂਪਰਾਮੈਂਟ ਬੋਲਦੇ ਆ ਜਾਂ ਉਹਨੂੰ ਬਲੱਡ ਟੈਂਪਰਾਮੈਂਟ ਵੀ ਬੋਲ ਸਕਦੇ ਆ। ਤੇ ਇਹ ਟੈਂਪਰਾਮੈਂਟ ਦੇਖੋ, ਜਿਹੜੀ ਸਾਡੇ ਪ੍ਰਕਿਰਤੀ 'ਚ ਪੰਜ ਤੱਤ ਤੱਤਾਂ ਦੀ ਗੱਲ ਕਰਦੇ ਹਾਂ ਆਪਾਂ, ਸਾਰੀ ਜਿੰਨੀ ਵੀ ਟ੍ਰੈਡੀਸ਼ਨਲ ਸਾਇੰਸ ਉਹਨਾਂ 'ਚ ਪੰਜ ਤੱਤਾਂ ਦੀ ਗੱਲ ਕੀਤੀ ਗਈ ਹੈ, ਚਾਹੇ ਉਹ ਕੋਈ ਮੈਡੀਸਨ ਆ ਟ੍ਰੈਡੀਸ਼ਨਲ, ਚਾਹੇ ਉਹ ਕੋਈ ਵੀ ਸਾਇੰਸ ਹੈ।
ਇਹ ਟੈਂਪਰਾਮੈਂਟ ਕਿੱਥੋਂ ਆਉਂਦੇ ਨੇ ਜੀ?
ਤੇ ਉਹਦੇ ਵਿੱਚੋਂ ਇਹ ਜਿਹੜੇ ਪੰਜ ਤੱਤ ਨੇ, ਹਵਾ, ਪਾਣੀ, ਅਗਨੀ ਤੇ ਪ੍ਰਿਥਵੀ ਤੇ ਸਪੇਸ। ਦੇਖੋ ਸਪੇਸ ਤਾਂ ਸਾਡੀ ਥਿਉਰੀ ਦੇ ਅਨੁਸਾਰ ਜਿਹੜੀ ਸਪੇਸ ਆ ਉਹ ਹਰ ਇੱਕ ਚੀਜ਼ ਘੇਰਦੀ ਹੈ, ਔਰ ਉਹਨੂੰ ਜਿਹੜੇ ਚਾਰ ਤੱਤ ਨੇ ਉਹਨਾਂ ਚੋਂ ਕਿਹੜਾ ਡੋਮੀਨੇਟ ਕਰਦਾ ਤੇ ਉਹਦੇ ਅਨੁਸਾਰ ਉਹਦੀ ਜਿਹੜਾ ਟੈਂਪਰਾਮੈਂਟ ਬਣਦਾ। ਦੇਖੋ, ਟੈਂਪਰਾਮੈਂਟ ਦੇ ਵਿੱਚ ਅਸੀਂ ਕੀ ਦੇਖਦੇ ਹਾਂ? ਉਸ ਦੀਆਂ ਅਸੀਂ ਆਦਤਾਂ, ਉਸ ਦੀਆਂ ਖਾਣ ਪੀਣ ਦੀਆਂ ਆਦਤਾਂ, ਹਰ ਇੱਕ ਚੀਜ਼ ਨੂੰ ਦੇਖਦੇ ਹਾਂ, ਉਹਦੀ ਬਾਡੀ ਸਟਰਕਚਰ, ਉਹ ਸਾਰੀਆਂ ਚੀਜ਼ਾਂ ਇਹਦੇ 'ਚ ਕਾਊਂਟ ਹੁੰਦੀਆਂ ਤੇ ਉਸ ਤੋਂ ਬਾਅਦ ਇਹ ਡਿਸਾਈਡ ਹੁੰਦਾ ਵੀ ਇਹ ਇਹਦਾ ਜਿਹੜਾ ਟੈਂਪਰਾਮੈਂਟ ਕਿਹੜਾ।
ਅੱਛਾ, ਤੁਸੀਂ ਇਹ ਲਗਾ ਵੀ ਰੱਖੇ ਨੇ। ਦੇਖੋ ਤੁਸੀਂ, ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਡਾਕਟਰ ਸਾਹਿਬ, ਮੈਨੂੰ ਲੱਗਦਾ ਹੈ ਕਿ ਜੇਕਰ ਅਸੀਂ ਇਹਦੇ ਮੂਹਰੇ ਗੱਲ ਖੜ ਕੇ ਕਰੀਏ ਤੇ ਜ਼ਿਆਦਾ ਗੱਲ ਸਮਝਣ ਵਾਲੀ ਹੈ। ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਏਅਰ ਟੈਂਪਰਾਮੈਂਟ ਆ ਗਿਆ, ਐਲੀਮੈਂਟ ਆ ਗਿਆ, ਵਾਟਰ ਐਲੀਮੈਂਟ ਆ ਗਿਆ, ਅਰਥ ਐਲੀਮੈਂਟ ਆ ਗਿਆ ਤੇ ਫਾਇਰ ਐਲੀਮੈਂਟ ਆ ਗਿਆ। ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੀ ਏਅਰ ਐਲੀਮੈਂਟ ਹੈਗੀ ਹੈ ਉਹਦੀ ਪਰਸਨੈਲਿਟੀ ਇਦਾਂ ਦੀ ਹੁੰਦੀ ਹੈ, ਕੀ ਚੀਜ਼ਾਂ ਹੈਗੀਆਂ ਨੇ ਜੀ?
ਇਹਦੇ ਵਿੱਚ ਦੇਖੋ ਜੀ, ਜਿਵੇਂ ਮੈਂ ਇਹਨਾਂ ਦੀਆਂ ਇਸ ਪਰਸਨੈਲਿਟੀ ਦੀਆਂ ਜਿਹੜੀਆਂ ਖਾਸੀਅਤ ਲਿਖੀਆਂ ਵੀ ਇਹਨਾਂ ਤੁਸੀਂ ਵੀ ਪਛਾਣ ਸਕਦੇ ਹੋ ਲਗਭਗ ਮੋਟੇ-ਮੋਟੇ ਲੈਵਲ ਤੇ। ਜਿਵੇਂ ਦੇਖੋ, ਇਹ ਚੀਅਰਫੁਲ ਹੈ, ਹਰ ਵੇਲੇ ਖੁਸ਼ੀ ਦੇ ਮੂਡ 'ਚ ਰਹਿੰਦੇ ਆ, ਠੀਕ ਹੈ ਜੀ। ਕਰੀਅਸ ਨੇ, ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਕਰੀਅਸ ਆ ਵੀ ਹਾਂ ਯਾਰ ਕੁਛ ਦੇਖੀ ਆ, ਕੋਈ ਕੀ ਚੀਜ਼ ਆ, ਕਿਵੇਂ ਨਵੀਂ, ਹੈ ਨਾ। ਫਿਰ ਕ੍ਰੀਏਟਿਵ ਵੀ ਨੇ, ਕ੍ਰੀਏਟਿਵ ਨੇਚਰ ਦੇ ਹੁੰਦੇ ਆ ਨਾ, ਥੋੜ੍ਹਾ ਕ੍ਰੀਏਟਿਵ ਕਰਦੇ ਰਹਿੰਦੇ। ਆਪਟੀਮਿਸਟਿਕ ਨੇ, ਆਸ਼ਾਵਾਦੀ ਹੈ, ਮਤਲਬ ਇਹ ਨਿਰਾਸ਼ਾ ਬਹੁਤ ਘੱਟ ਜਾਂਦੇ ਨੇ, ਠੀਕ ਹੈ ਜੀ। ਐਨਰਜੈਟਿਕ ਤਾਂ ਹੈ ਹੀ ਹੈ, ਐਨਰਜੈਟਿਕ ਚੌਵੀ ਘੰਟੇ ਇਹਨਾਂ ਨੇ ਤੁਰੇ ਫਿਰਦੇ ਰਹਿਣਾ, ਏਅਰ ਵਾਂਗੂ ਟਿਕਣਾ ਨਹੀਂ, ਮਤਲਬ ਇਹਨਾਂ ਨੇ ਏਅਰ ਵਾਂਗੂ ਟਿਕਣਾ ਨਹੀਂ, ਏਅਰ ਜਿਵੇਂ ਏਅਰ ਐਲੀਮੈਂਟ ਆ ਤੇ ਤੁਰੇ ਫਿਰਦੇ ਰਹਿਣਾ, ਠੀਕ ਹੈ ਜੀ। ਇਸ ਤੋਂ ਬਾਅਦ ਸਪੌਂਟੇਨੀਅਸਲੀ ਕੰਮ ਕਰਦੇ ਰਹਿੰਦੇ ਆ, ਇੰਪਲਸਿਵ ਨੇ ਵੀ ਟਿਕ ਕੇ ਬਹਿੰਦੇ ਨਹੀਂ ਹੈ।
ਇਹ ਤਾਂ ਖਾਸੀਅਤਾਂ ਦੱਸੀਆਂ ਨੇ, ਅਸੀਂ ਇਹਨਾਂ ਕੋਲੋਂ ਨੈਗੇਟਿਵ ਪੁਆਇੰਟ ਵੀ ਪੁੱਛਾਂਗੇ, ਜਿਸ ਕਰਕੇ ਸਾਡਾ ਇਹ ਰਿਸਰਚ ਤੁਹਾਨੂੰ ਦਿਖਾਉਣ ਦਾ ਕਾਰਨ ਹੈ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ, ਸਾਡੇ ਨਾਲ ਜੁੜੇ ਰਹੋ। ਤੇ ਇਹ ਵਾਟਰ ਐਲੀਮੈਂਟ ਕੀ ਚੀਜ਼ ਹੈ ਜੀ?
ਵਾਟਰ ਐਲੀਮੈਂਟ, ਇਹਨੂੰ ਅਸੀਂ ਲਿੰਫੈਟਿਕ ਟੈਂਪਰਾਮੈਂਟ ਬੋਲਦੇ ਆ। ਇਹਦੇ ਵਿੱਚ ਦੇਖੋ, ਇਹਦੀ ਪਰਸਨੈਲਿਟੀ ਦੀ ਗੱਲ ਹੈ ਵੀ ਪਹਿਲੀ ਗੱਲ ਤਾਂ ਤੁਸੀਂ ਇਹਨਾਂ ਨੂੰ ਅਜ਼ਿਊਮ ਨਹੀਂ ਕਰ ਸਕਦੇ, ਅਨਅਜ਼ਿਊਮਿੰਗ ਰਹਿੰਦੇ ਨੇ ਵੀ ਤੁਸੀਂ ਇਹਨਾਂ ਦੇ ਮਨ 'ਚ ਕੀ ਚੱਲ ਰਿਹਾ ਤੁਸੀਂ ਨਹੀਂ ਪੜ੍ਹ ਸਕਦੇ। ਦੂਸਰੀ ਗੱਲ, ਐਗਰੀਏਬਲ, ਹਰ ਕਿਸੇ ਨਾਲ ਉੱਪਰੋਂ ਉੱਪਰੋਂ ਚਾਹੇ ਉੱਪਰੋਂ ਹੀ ਹੋਣ ਐਗਰੀਏਬਲ ਹੋ ਜਾਂਦੇ, ਡਿਪਲੋਮੈਟਿਕ ਸੁਭਾਅ ਹੈ ਜੀ ਇਹਨਾਂ ਦਾ।
ਮਤਲਬ ਡਿਪਲੋਮੈਟਿਕ ਸੁਭਾਅ ਦੇ ਹੁੰਦੇ ਨੇ।
ਦੂਸਰਾ, ਇਹ ਜਿਹੜੇ ਇਹਨਾਂ 'ਚ ਇੰਟਿਊਸ਼ਨ ਪਾਵਰ ਹੁੰਦੀ ਹੈ, ਇਹ ਨਾ ਥੋੜ੍ਹਾ ਜਿਹਾ ਜੱਜ ਕਰ ਲੈਂਦੇ ਆ ਬੰਦੇ ਨੂੰ ਵੀ ਇਹ ਬੰਦਾ ਅਗਲਾ ਕੀ ਕਰਨ ਵਾਲਾ, ਅਗਲਾ ਪੁਆਇੰਟ ਇਹਦਾ ਕੀ ਹੋ ਸਕਦਾ, ਹੈ ਨਾ। ਅਤੇ ਇਮੈਜੀਨੇਟਿਵ ਹੁੰਦੇ ਨੇ। ਇਸ ਤੋਂ ਇਲਾਵਾ ਇਹਦੇ ਵਿੱਚ ਇਹਨਾਂ ਦਾ ਵਾਰਮ ਸੁਭਾਅ ਹੁੰਦਾ, ਬੜੇ ਕੋਆਪਰੇਟਿਵ ਹੁੰਦੇ ਨੇ, ਟਰਸਟਵਰਦੀ ਪੀਪਲ ਕਹਿ ਸਕਦੇ ਆ ਉਹਨਾਂ ਨੂੰ। ਔਰ
ਮਤਲਬ ਅਜਿਹੇ ਬੰਦੇ ਨਾਲ ਤੇ ਅਜਿਹੀ ਬੰਦੀ ਨਾਲ ਵਿਆਹ ਕਰਵਾਉਣ ਵਾਲਾ ਵਿਆਹ ਕਰਾ ਕੇ ਐਡਜਸਟ ਕਰ ਲੈਂਦੇ ਨੇ ਪੋਜੀਸ਼ਨਾਂ ਨੂੰ।
ਬਿਲਕੁਲ ਜੀ, ਸਭ ਤੋਂ ਜੇ ਮੰਨਿਆ ਜਾਵੇ
ਵਿਆਹ ਕਰਾਉਣ ਵਾਸਤੇ ਕਿਹੜਾ ਐਲੀਮੈਂਟ ਸਭ ਤੋਂ ਵਧੀਆ? ਅੱਜ ਕੱਲ੍ਹ ਤੇ ਜੀ ਫੈਮਲੀਆਂ ਦੇ ਵਿੱਚ ਜਿਹੜੇ ਲੜਾਈ ਝਗੜੇ ਨੇ ਉਹ ਬਹੁਤ ਜ਼ਿਆਦਾ ਵਧੇ ਹੋਏ ਨੇ, ਸੀ ਇਸ ਕਰਕੇ ਸਵਾਲ।
ਸਭ ਤੋਂ ਜ਼ਿਆਦਾ ਲਿੰਫੈਟਿਕ ਟੈਂਪਰਾਮੈਂਟ ਵਧੀਆ ਜੀ।
ਅੱਛਾ, ਉਹ ਸਾਨੂੰ ਕਿਵੇਂ ਪਤਾ ਲੱਗੇ, ਮਤਲਬ ਉਹਦੇ 'ਚ ਆਹ ਚੀਜ਼ਾਂ ਹੋਣਗੀਆਂ?
ਉਹਦੇ 'ਚ ਇਹ ਚੀਜ਼ਾਂ ਹੋਣਗੀਆਂ, ਪਲੱਸ ਇਹਨਾਂ ਦੀਆਂ ਆਪਾਂ ਨੈਗੇਟਿਵ ਚੀਜ਼ਾਂ ਦੇ ਵੀ ਗੱਲ ਕਰਾਂਗੇ, ਤੇ ਪਰ ਸਭ ਤੋਂ ਜ਼ਿਆਦਾ ਇਹ ਸ਼ਾਂਤ ਸੁਭਾਅ ਦੇ ਬੰਦੇ ਹੁੰਦੇ ਨੇ।
ਜੀ ਜੀ ਡਾਕਟਰ ਸਾਹਿਬ ਦਾ ਕਹਿਣਾ ਜਿਹੜਾ ਫਾਇਰ ਐਲੀਮੈਂਟ ਜਿੰਨਾ ਬੰਦਿਆਂ 'ਚ ਜਾਂ ਬੰਦੀਆਂ 'ਚ ਜ਼ਿਆਦਾ ਹੋਏਗਾ ਜਾਂ ਉਹਨਾਂ ਦੇ ਵਿੱਚ ਇਹ ਚੀਜ਼ਾਂ, ਇਹ ਇਹ ਚੀਜ਼ਾਂ ਲਿਖਿਓ ਤੁਸੀਂ, practical, successful, independent, goal oriented, ਇਹ ਸਾਰੀਆਂ ਚੀਜ਼ਾਂ ਇਹ ਇਹਦੇ 'ਚ ਹੀ ਹੁੰਦੀਆਂ ਨੇ ਫਾਇਰ ਵਾਲਿਆਂ 'ਚ।
ਫਾਇਰ ਵਾਲੇ 'ਚ ਦੇਖੋ ਜੀ, ਫਾਇਰ ਜਿਵੇਂ ਤੁਹਾਨੂੰ ਪਤਾ ਨਾਮ ਹੀ ਫਾਇਰ ਹੈ, ਇਹ ਪ੍ਰੈਕਟੀਕਲ ਜੇ ਹੁੰਦੇ ਆ ਬੜੇ, ਤੇ ਇਹਨਾਂ ਦਾ ਮੇਨ ਮੋਟਿਵ ਹੁੰਦਾ ਵੀ ਆਪਾਂ ਜਿਹੜੀ ਚੀਜ਼ ਨੂੰ ਠਾਣ ਲਿਆ ਉਹਨੂੰ ਸਕਸੈਸਫੁਲ ਹੋਣਾ, ਠੀਕ ਹੈ, ਬੜੇ ਇੰਡੀਪੈਂਡੈਂਟ ਟਾਈਪ ਹੁੰਦੇ ਆ, ਮਤਲਬ ਕਿ ਇਹਨਾਂ ਨੂੰ ਚਾਹੇ ਇਕੱਲਿਆਂ ਨੂੰ ਬਿਠਾ ਦਿਓ, ਕਹੋਗੇ ਮੈਂ ਇਕੱਲੇ ਕਰਨ ਨੂੰ ਤਿਆਰ ਹਾਂ। ਗੋਲ ਓਰੀਐਂਟਡ ਹੁੰਦੇ ਨੇ, ਠੀਕ ਹੈ ਜੀ, ਐਨਾਲਾਈਸਿਸ ਕਰਦੇ ਨੇ ਕਿਸੇ ਚੀਜ਼ ਨੂੰ, ਲੌਜੀਕਲ ਵੀ ਹੁੰਦੇ ਨੇ। ਡਿਸੀਜਨ ਡਿਸੀਜ਼ਨ ਮਤਲਬ ਇਹ ਡਿਸੀਜਨ ਐਡਾ ਸਟਰੋਂਗ ਲੈਂਦੇ ਨੇ ਵੀ ਉਹ ਚੀਜ਼ ਨੂੰ ਕਰਕੇ ਹਟਦੇ ਨੇ।
ਅੱਛਾ, ਮਤਲਬ ਫਿਰ ਜਿਨ੍ਹਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਵਿੱਚ ਫਾਇਰ ਐਲੀਮੈਂਟ ਜ਼ਿਆਦਾ ਹੈਗਾ, I S, I P S ਜਾਂ ਫਿਰ ਹੋਰ ਜਿਹੜੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਉਹਨਾਂ ਦੇ ਚਾਂਸਸ ਜ਼ਿਆਦਾ ਹੋ ਸਕਦੇ ਨੇ।
ਉਹਨਾਂ ਦੇ ਪੂਰੇ ਚਾਂਸਸ ਜੀ, ਉਹ ਬਣੇ ਹੀ ਇਸੇ ਲਈ ਹੈ।
ਅੱਛਾ, ਤੇ ਫਿਰ ਜੇਕਰ ਇਸ ਤਰ੍ਹਾਂ ਦੇ ਫਾਇਰ ਐਲੀਮੈਂਟ ਵਾਲੇ ਬੱਚੇ ਨੂੰ ਅਸੀਂ ਕਹਿ ਦਈਏ ਵੀ ਜਾ ਵੀ ਕਾਕਾ ਫੁੱਟਬਾਲ ਖੇਡ ਜਾਂ ਕਬੱਡੀ ਖੇਡਣ ਲੱਗ ਜਾ ਜਾਂ ਭਲਵਾਨੀ ਕਰਨ ਲੱਗ ਜਾ, ਤੁਹਾਨੂੰ ਲੱਗਦਾ ਵੀ ਕਾਮਯਾਬ ਨਹੀਂ ਹੋਣਾ?
ਹਾਂਜੀ ਹਾਂਜੀ। ਇਹ ਹਾਂ, ਉਹ ਉਨਾ ਕਾਮਯਾਬ ਨਹੀਂ ਹੋ ਸਕਦਾ ਜਿੰਨਾ ਉਹ ਸੈਂਗੁਇਨ ਟੈਂਪਰਾਮੈਂਟ ਦਾ ਬੰਦਾ ਕਾਮਯਾਬ ਹੋ ਸਕਦਾ।
ਅੱਛਾ ਅੱਛਾ, ਤੇ ਫਿਰ ਇਹ ਤੁਸੀਂ ਇਹ ਅਰਥ ਐਲੀਮੈਂਟ ਵੀ ਸਾਨੂੰ ਥੋੜਾ ਜਿਹਾ ਸਮਝਾ ਦਿਓ ਵੀ ਅਰਥ ਐਲੀਮੈਂਟ ਕੀ ਹੁੰਦਾ, ਪਰਸਨੈਲਿਟੀ ਨੂੰ ਕਿਵੇਂ ਇਹ ਜਿਹੜਾ ਬਣਾਉਂਦਾ ਹੈ, ਕਿਸ ਤਰੀਕੇ ਨਾਲ ਸਾਰੀ ਜ਼ਿੰਦਗੀ ਅਗਰ ਕੋਈ ਬੰਦਾ ਅਰਥ ਐਲੀਮੈਂਟ ਵਾਲੇ ਬੰਦੇ ਨਾਲ ਜਾਂ ਬੰਦੀ ਨਾਲ ਰਹਿੰਦਾ ਹੈ ਤਾਂ ਉਹਦੀ ਜ਼ਿੰਦਗੀ ਕਿਹੋ ਜਿਹੀ ਰਹਿਣ ਵਾਲੀ ਹੁੰਦੀ ਹੈ?
ਹਾਂ, ਦੇਖੋ, ਅਰਥ ਐਲੀਮੈਂਟ ਦੀ ਜੇ ਗੱਲ ਕਰਦੇ ਹਾਂ ਆਪਾਂ, ਉਹਦਾ 'ਚ ਨਰਵਸ ਟੈਂਪਰਾਮੈਂਟ ਆ ਜਾਂਦਾ, ਠੀਕ ਹੈ ਜੀ। ਤੇ ਜਿਵੇਂ ਅਰਥ ਬਿਹੇਵ ਕਰਦੀ ਹੈ, ਤੁਸੀਂ ਦੇਖਿਆ ਹੋਣਾ ਵੀ ਅਰਥ ਤੇ ਕੋਈ ਚੀਜ਼ ਡਿੱਗ ਡਿੱਗਦੀ ਹੈ, ਕੋਈ ਬੀਜ ਡਿੱਗਿਆ ਤੇ ਉਹਦਾ ਪੌਦਾ ਬਣਦਾ, ਪਰ ਉਹਨੂੰ ਬਣਨ ਤੇ ਵੀ ਟਾਈਮ ਲੱਗਦਾ ਹੈ ਨਾ, ਹਰ ਇੱਕ ਉਸੇ ਹਿਸਾਬ ਨਾਲ ਰਿਐਕਟ ਹੁੰਦਾ ਇਹ।
ਜੀ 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 ਹੂੰ ਹੂੰ
ਲੇਕਿਨ ਬੜੇ ਲਾਇਲ ਹੁੰਦੇ ਨੇ, ਕੇਅਰਫੁਲ ਹੁੰਦੇ ਨੇ, ਬੜੇ ਪਰੰਪਰਾਵਾਦੀ ਹੁੰਦੇ ਨੇ, ਪਰੰਪਰਾਵਾਂ ਨਾਲ ਚੱਲਣ ਵਾਲੇ ਹੁੰਦੇ ਨੇ ਤੇ ਬੜੇ ਰਿਸਪੈਕਟ, ਦੂਸਰੇ ਦੀ ਵੀ ਰਿਸਪੈਕਟ ਬੜੇ ਢੰਗ ਨਾਲ ਕਰਦੇ ਨੇ ਤੇ ਆਪਦੀ ਵੀ ਰਿਸਪੈਕਟ ਚਾਹੁੰਦੇ ਆ ਇਹ।
ਅੱਛਾ, ਓਕੇ, ਚਾਹੁੰਦੇ ਨੇ।
ਹਾਂਜੀ ਹਾਂਜੀ। ਕਾਮ ਹੁੰਦੇ ਨੇ ਨੇਚਰ 'ਚ, ਕੌਨਫੀਡੈਂਟ ਹੁੰਦੇ ਨੇ ਆਪਣੇ ਆਪ ਨੂੰ ਲੈ ਕੇ। ਤੇ ਬਾਕੀ ਇਹ ਦੂਸਰੀ ਗੱਲ ਜਿਹੜੀ ਇਹਨਾਂ ਦੀ ਸਭ ਤੋਂ ਇੱਕ ਹੋਰ ਵੱਡੀ ਹੈ, ਇਹ ਬਾਲ ਦੀ ਖਾਲ ਖਿੱਚਣ ਵਾਲੇ ਹੁੰਦੇ ਆ ਵੀ ਇਹ ਕਿਉਂ ਹੋਇਆ, ਕਿਵੇਂ ਹੋਇਆ, ਇਹ ਸਾਰੇ ਇਹਨਾਂ ਦੇ ਕੋਲ ਸਵਾਲ ਹੁੰਦੇ ਨੇ।
ਓਕੇ ਓਕੇ, ਮਤਲਬ ਮੰਨ ਅਸੀਂ ਮੰਨ ਕੇ ਚੱਲੀਏ ਜਿਸ ਤਰੀਕੇ ਨਾਲ ਤੁਹਾਡਾ ਰਿਸਰਚਰ ਮਾਈਂਡਰ ਹੈਗਾ, ਤੁਸੀਂ ਜ਼ਮੀਨ ਨਾਲ ਅਰਥ ਜਿਹੜਾ ਮਾਈਂਡ ਹੈਗਾ, ਡਾਕਟਰ ਹੋ ਗਏ ਜਾਂ ਕ੍ਰੀਏਟਿਵ ਜਿਹੜੀਆਂ ਲਾਈਨਸ ਹੁੰਦੀਆਂ ਨੇ ਜਾਂ ਰਿਸਰਚ ਵਾਲੇ ਕੰਮ ਹੁੰਦੇ ਨੇ, ਤੇ ਉਹ ਅਸੀਂ ਅਰਥ ਐਲੀਮੈਂਟ ਜਿਨ੍ਹਾਂ ਵਿੱਚ ਅਸੀਂ ਦੇਖੀਏ ਬੱਚਿਆਂ 'ਚ ਜ਼ਿਆਦਾ ਹੈ, ਤਾਂ ਇੱਧਰਲੀ ਲਾਈਨ 'ਚ ਅਸੀਂ ਪਾ ਸਕਦੇ ਹਾਂ।
ਹਾਂ, ਸਰਚ ਮਾਈਂਡ, ਸਰਚ ਮਾਈਂਡ। ਆ ਇਹਨੂੰ ਮੈਂ ਥੋੜਾ ਜਿਹਾ ਹੋਰ ਇੱਧਰ ਇੱਕ ਹੋਰ ਚਾਰਟ ਤੁਹਾਨੂੰ ਦਿਖਾਣਾ। ਮੈਂ ਇੱਧਰ ਇੱਕ ਹੋਰ ਥੋੜਾ ਜਿਹਾ ਨੂੰ ਹੋਰ ਵਧੀਆ ਢੰਗ ਨਾਲ ਮੈਂ ਡਿਸਕ੍ਰਾਈਬ ਕੀਤਾ, ਜਿਵੇਂ ਜਿਵੇਂ ਮੈਂ ਰੋਲ ਦੀ ਗੱਲ ਵੀ ਕਿਵੇਂ ਕਿਹੜਾ ਰੋਲ ਵਧੀਆ ਨਿਭਾ ਸਕਦੇ ਨੇ।
ਚਲੋ, ਸਭ ਤੋਂ ਪਹਿਲਾਂ ਤੁਸੀਂ ਏਅਰ ਐਲੀਮੈਂਟ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਹੈਗਾ, ਉਹਦੀਆਂ ਕਿਹੜੀਆਂ-ਕਿਹੜੀਆਂ ਵੀਕਨੈਸ ਨੇ, ਉਹਨਾਂ ਨੂੰ ਧਿਆਨ 'ਚ ਰੱਖ ਕੇ ਗੱਲ ਉਹਨਾਂ ਨਾਲ ਕਰਨੀ ਚਾਹੀਦੀ ਹੈ, ਇਹ ਦੱਸ ਦਿਓ।
ਵੀ ਇੱਕ ਵੀਕਨੈਸ ਤਾਂ ਸਭ ਤੋਂ ਵੱਡੀ ਹੈ ਵੀ ਇਹਨਾਂ ਨੇ ਇੰਪਲਸਿਵ ਨੇ। ਜਿੱਥੇ ਇਹਨਾਂ ਨੂੰ ਥੋੜੀ ਜਿਹੀ ਬੋਰੀਅਤ ਲੱਗੀ, ਉੱਥੋਂ ਇਹ ਬੋਰ ਹੋ ਗਏ, ਉੱਥੋਂ ਕਹਿੰਦੇ ਸੀ ਅਸੀਂ ਚੱਲੇ, ਤੁਸੀਂ ਚੱਲਣਾ ਚੱਲੋ, ਅਸੀਂ ਨਹੀਂ ਇੱਥੇ ਬੈਠਣਾ ਟਿਕ ਕੇ।
ਅੱਛਾ, ਮਤਲਬ ਜੇਕਰ ਕੋਈ ਸਾਊ ਜਾਂ ਕੋਈ ਅਸੀਂ ਕਹਿ ਲਈਏ ਕਿ ਜਿਨ੍ਹਾਂ ਦੀ ਏਅਰ ਐਲੀਮੈਂਟ ਜਿਨ੍ਹਾਂ ਦੇ ਵਿੱਚ ਜ਼ਿਆਦਾ ਹੈ ਤੇ ਉਹਨਾਂ ਦੇ ਵਿੱਚ ਅਰਥ ਐਲੀਮੈਂਟ ਵਾਲੇ ਨਾਲ ਵਿਆਹ ਹੋ ਜਾਈਏ ਤੇ ਰਿਸ਼ਤਾ ਚੱਲਣਾ ਫਿਰ ਬੜਾ ਔਖਾ ਹੋ ਜਾਂਦਾ।
ਹਾਂ, ਬਹੁਤ ਔਖਾ ਜੀ, ਬਹੁਤ ਬਹੁਤ ਔਖਾ, ਕਿਉਂਕਿ ਉਹ ਬੰਦਾ ਉਹ ਬੰਦੇ ਦਾ ਕਾਮ ਸੁਭਾਅ ਔਰ ਉਹਨੇ ਟਿਕ ਕੇ ਬੈਠਣਾ, ਰਿਸਰਚ ਕਰਨੀ ਹੈ, ਤੱਥਾਂ ਦੇ ਆਧਾਰ ਤੇ ਗੱਲ ਕਰਨੀ ਹੈ, ਉਹਨੇ ਉਹਨੇ ਉੱਪਰੋਂ ਉੱਪਰੋਂ ਗੱਲਾਂ ਕਰਨੀਆਂ, ਠੀਕ ਹੈ ਨਾ ਜੀ?
ਅੱਛਾ,
ਤਾਂ ਇਹ ਮੁਸ਼ਕਲ ਹੋ ਜਾਂਦਾ। ਉਹਨੂੰ ਕਹਿਣਾ ਮੈਂ ਡੇਲੀ ਘੁੰਮਣ ਜਾਣਾ, ਉਹਨੇ ਕਹਿਣਾ ਮੇਰਾ ਕੰਮ ਪਿਆ ਜੇ ਮੈਂ ਥੋੜੀ ਰਿਸਰਚ ਕਰਨੀ ਹੈ, ਤੇ ਉਹਨਾਂ ਦੀ ਚੱਲ ਨਹੀਂ ਸਕਦੀ।
ਹੂੰ ਹੂੰ ਓਕੇ।
ਹਾਂਜੀ,
ਤੇ ਫਿਰ ਅੱਛਾ ਇਹ ਦੱਸੋ ਵੀ ਅਗਰ ਇਸ ਤਰ੍ਹਾਂ ਦੀ ਦਿੱਕਤਾਂ ਪਰੇਸ਼ਾਨੀ ਹੁਣ ਤੇ ਇਹ ਰਹੀ ਰਿਸਰਚ ਦੀ ਗੱਲ ਡਾਕਟਰ ਸਾਹਿਬ, ਜਿਹੜੇ ਇਦਾਂ ਦੇ ਲੋਕ ਹੈਗੇ ਨੇ, ਵਾਟਰ ਆਧਾਰਿਤ ਐਲੀਮੈਂਟ ਹੈਗਾ, ਫਾਇਰ ਆਧਾਰਿਤ ਐਲੀਮੈਂਟ ਹੈਗਾ, ਅਰਥ ਆਧਾਰਿਤ ਐਲੀਮੈਂਟ ਹੈਗਾ, ਫਿਰ ਸਭ ਤੋਂ ਪਹਿਲਾਂ ਜਿਹਦੇ ਵਿੱਚ ਏਅਰ ਐਲੀਮੈਂਟ ਹੈਗਾ ਉਹਨੂੰ ਕਿਹੜੀਆਂ ਬਿਮਾਰੀਆਂ ਲੱਗਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਨੇ?
ਦੇਖੋ ਜੀ, ਇਹ ਇਹਨੂੰ ਅਸੀਂ ਬਲੱਡ ਟੈਂਪਰਾਮੈਂਟ ਵੀ ਕਹਿੰਦੇ ਆ, ਸੈਂਗੁਨ ਸੈਂਗੁਨ ਟੈਂਪਰਾਮੈਂਟ ਵੀ ਕਹਿੰਦੇ ਆ। ਦੇਖੋ, ਬਲੱਡ ਨਾਲ ਰਿਲੇਟਡ ਜਿੰਨੀਆਂ ਵੀ ਬਿਮਾਰੀਆਂ ਦੀ ਆਪਾਂ ਗੱਲ ਕਰਦੇ ਆ, ਚਾਹੇ ਉਹ ਹਾਈਪਰਟੈਂਸ਼ਨ ਦੀ ਗੱਲ ਹੈ, ਚਾਹੇ ਉਹ ਕੋਈ ਬਲੀਡਿੰਗ ਡਿਸਆਰਡਰ ਆ। ਬਲੀਡਿੰਗ ਡਿਸਆਰਡਰ ਮਤਲਬ ਉਹਦੇ ਕਿਸੇ ਨਾ ਕਿਸੇ ਰੂਪ ਚ ਸਰੀਰ ਚੋਂ ਜਿਹੜੀ ਵਗਣ ਦੀ, ਜਿਹੜੀ ਖੂਨ ਵਗਣ ਦੀ ਹੈਗੀ ਰੁਚੀ ਹੈ, ਉਹਨੂੰ ਆਪਾਂ ਬਲੀਡਿੰਗ ਡਿਸਆਰਡਰ ਕਹਿ ਦਿੰਦੇ ਹਾਂ।
ਠੀਕ ਹੈ,
ਠੀਕ ਹੈ ਜੀ। ਜਿਵੇਂ ਉਹ ਪਾਇਲਸ ਵੀ ਹੋ ਸਕਦਾ, ਠੀਕ ਹੈ ਜੀ, ਮਸੂੜਿਆਂ 'ਚ ਖੂਨ ਆਉਣਾ ਆਉਣਾ ਵੀ ਹੋ ਸਕਦਾ।
ਠੀਕ ਹੈ, ਠੀਕ ਹੈ,
ਇਸ ਤੋਂ ਇਲਾਵਾ ਜਿਵੇਂ ਹਾਈ ਕੋਲੈਸਟਰੋਲ ਅੱਜ ਕੱਲ੍ਹ ਦੇ ਸਮੇਂ ਦੀ ਬਹੁਤ ਭਿਅੰਕਰ ਪ੍ਰੋਬਲਮ ਆ, ਲੋਕਾਂ ਨੂੰ ਹਾਈ ਕੋਲੈਸਟਰੋਲ ਹੋ ਰਿਹਾ, ਗਠੀਏ ਦੀ ਪ੍ਰੋਬਲਮ ਹੋ ਰਹੀ ਹੈ, ਠੀਕ ਹੈ ਜੀ। ਲੇਡੀਜ਼ ਦੇ ਵਿੱਚ ਮੈਂਸਸ ਦੀ ਪ੍ਰੋਬਲਮ ਹੈ, ਕਿਸੇ ਨੂੰ ਬੜੇ ਘੱਟ ਆ ਰਹੇ ਨੇ, ਕਿਸੇ ਨੂੰ ਬਹੁਤ ਜ਼ਿਆਦਾ ਆ ਰਹੇ, ਕਿਸੇ ਨੂੰ ਪੇਨਫੁਲ ਆ ਰਹੇ ਨੇ। ਇਹ ਸਾਰੀਆਂ ਲਗਭਗ ਚੀਜ਼ਾਂ ਇਸ ਸੈਂਗੁਇਨ ਟੈਂਪਰਾਮੈਂਟ 'ਚ ਆ ਜਾਂਦੀਆਂ।
ਓਕੇ। ਤੇ ਫਿਰ ਇਹਨਾਂ ਦਾ ਧਿਆਨ ਵੀ ਰੱਖਿਆ ਜਾ ਸਕਦਾ ਜੀ?
ਬਿਲਕੁਲ। ਜੇ ਦੇਖੋ ਇਹ ਟੈਂਪਰਾਮੈਂਟ ਜਿਹੜੇ ਹੈਗੇ ਨੇ, ਇਹ ਜੇ ਬੈਲੈਂਸ ਨੇ ਤਾਂ ਬੰਦਾ ਠੀਕ ਹੈ।
ਅੱਛਾ,
ਇਹ ਇਹ ਨਹੀਂ ਗਾ ਵੀ ਇਹਨਾਂ ਨੂੰ ਆਉਣੀਆਂ ਹੀ ਆਉਣੀਆਂ। ਜੇ ਇਹ ਬੈਲੈਂਸ ਨੇ, ਜਦੋਂ ਬੈਲੈਂਸ ਵਿਗੜੂਗਾ ਤਾਂ ਇਹਨਾਂ ਨੂੰ ਇਹ ਬਿਮਾਰੀਆਂ ਆਉਣੀਆਂ।
ਇਹ ਤਾਂ ਬੜੀ ਫਿਰ ਸੈਂਸਿਟਿਵ ਵਾਲਾ ਮਾਮਲਾ ਹੋ ਗਿਆ ਜੀ, ਤਾਂ ਬੜੇ ਸੈਂਸਿਟਿਵ ਚੀਜ਼ਾਂ ਹੋ ਗਈਆਂ।
ਹਾਂ, ਇਹਦੇ ਵਿੱਚ ਦੇਖੋ ਇਹਨਾਂ ਦੀ ਇੱਕ ਹਰ ਇੱਕ ਬੰਦੇ ਦੀ ਡਾਈਟ ਆ ਟੈਂਪਰਾਮੈਂਟ ਦੇ ਅਕੋਰਡਿੰਗ। ਕਿਸੇ ਨੂੰ ਆਪਾਂ ਦੇਖੋ, ਕਿਸੇ ਨੂੰ ਆਪਾਂ ਡੇਅਰੀ ਪ੍ਰੋਡਕਟਸ ਦੇ ਸਕਦੇ ਹਾਂ, ਕਿਸੇ ਲਈ ਮੀਟ ਪ੍ਰੋਡਕਟਸ ਚੰਗੇ ਨੇ, ਕਿਸੇ ਲਈ ਨਟਸ ਵਧੀਆ ਨੇ। ਜਿਵੇਂ
ਤੇ ਫਿਰ ਡਾਕਟਰ ਸਾਹਿਬ ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ ਵੀ ਕਹਿੰਦੇ ਨੇ ਸਾਨੂੰ ਤਾਂ ਵੀਹ ਵੀਹ ਸਾਲ ਹੋ ਗਏ ਦਵਾਈਆਂ ਖਾਂਦਿਆਂ ਨੂੰ ਤੇ ਸਾਡੀ ਤਾਂ ਜਿਹੜੀ ਪ੍ਰੋਬਲਮ ਹੈ ਉਹ ਠੀਕ ਨਹੀਂ ਹੁੰਦੀ, ਕਿਉਂਕਿ ਜਿਹੜੀ ਮੈਡੀਸਿਨ ਹੈਗੀ ਉਹਦੀ ਟੈਂਪਰਾਮੈਂਟ ਦੇ ਅਕੋਰਡਿੰਗ ਮਿਲਦੀ ਨਹੀਂ ਉਹਨੂੰ, ਤੇ ਫਿਰ ਉਹਦੀ ਬਿਮਾਰੀ ਠੀਕ ਨਹੀਂ ਹੁੰਦੀ।
ਦੇਖੋ ਜੀ, ਜਿੰਨਾ ਚਿਰ ਅਸੀਂ ਉਸ ਬੰਦੇ ਦਾ ਟੈਂਪਰਾਮੈਂਟ ਨਹੀਂ ਫੜਾਂਗੇ, ਉਹਦੇ ਰੂਟ ਕਾਜ਼ ਤੇ ਨਹੀਂ ਜਾਵਾਂਗੇ, ਤਾਂ ਉਹਦੀ ਬਿਮਾਰੀ ਅਸੀਂ ਠੀਕ ਨਹੀਂ ਕਰ ਸਕਦੇ। ਟੈਂਪਰੇਰੀ ਠੀਕ ਕਰ ਸਕਦੇ ਹਾਂ, ਪਰ ਉਹਨੂੰ ਡੀਪਲੀ ਠੀਕ ਨਹੀਂ ਕਰ ਸਕਦੇ।
ਓਕੇ ਜੀ ਜੀ।
ਠੀਕ ਹੈ ਨਾ? ਤਾਂ ਫਿਰ ਸਾਨੂੰ ਉਹਦਾ ਟੈਂਪਰਾਮੈਂਟ ਫੜਨਾ ਹੀ ਪੈਣਾ, ਵੀ ਫਿਰ ਦੇਖਣਾ ਪੈਣਾ ਵੀ ਇਹਨੂੰ ਜਿਹੜੀਆਂ ਬਿਮਾਰੀਆਂ ਆ ਰਹੀਆਂ ਤਾਂ ਅਸੀਂ ਇਹਨੂੰ ਕਿਵੇਂ ਠੀਕ ਕਰ ਸਕਦੇ।
ਹੂੰ ਹੂੰ। ਤੇ ਇਸੇ ਤਰੀਕੇ ਨਾਲ ਫਿਰ ਇਹਦੀ ਜਿਹੜੀ ਫਾਇਰ ਵਾਲਾ ਹੈਗਾ, ਜਿਹੜਾ ਤੁਸੀਂ ਬੜਾ ਅਸੀਂ ਕਹੇ ਵੀ ਬੜਾ ਪ੍ਰੈਕਟੀਕਲ ਹੈ, ਸਕਸੈਸਫੁਲ ਹੈ, ਫਾਇਰ ਐਲੀਮੈਂਟ ਜਿਨ੍ਹਾਂ ਦੇ ਵਿੱਚ ਜ਼ਿਆਦਾ ਹੁੰਦਾ ਹੈ, ਫਿਰ ਉਹਦੀਆਂ ਵੀਕਨੈਸ ਤੁਹਾਨੂੰ ਲੱਗਦਾ ਕਿ ਸਭ ਤੋਂ ਵੱਡੀ ਵੀਕਨੈਸ ਕਿਹੜੀ ਹੁੰਦੀ ਹੈ ਤੇ ਉਹਨੂੰ ਸਭ ਤੋਂ ਵੱਡੀ ਬਿਮਾਰੀ ਹੋਣ ਦਾ ਖਤਰਾ ਕਿਹੜਾ ਹੁੰਦਾ ਹੈ?
ਦੇਖੋ, ਵੀਕਨੈਸ ਦੇ ਵਿੱਚ ਵੇਖੋ, ਇਹ ਜ਼ਿਆਦਾ ਅਗਰੈਸਿਵ ਆ ਬੰਦਾ, ਇਹਨੇ ਗੁੱਸਾ ਵੀ ਇੱਕਦਮ ਆ ਜਾਣਾ, ਇਹਨੇ ਬੋਲਣਾ ਵੀ ਰੁੱਖਾ ਹੀ ਹੈ।
ਮਤਲਬ ਗੁੱਸਾ ਇੱਕਦਮ ਆ ਜਾਂਦਾ। ਅੱਛਾ
ਹਾਂ, ਜਿਵੇਂ ਅੱਗ ਦਾ ਰੂਪ ਸਮਝ ਲਓ ਵੀ ਇਹਨੇ ਰੁੱਖਾ ਬੋਲਣਾ ਜਿਵੇਂ ਤੇ ਤੱਤਾ ਹੀ ਬੋਲਣਾ।
ਅੱਛਾ, ਅੱਗ ਵੀ ਸੁੱਕ ਕੇ ਡਰਾਈ ਹੋ ਜਾਂਦੀ, ਤੇ ਤੁਸੀਂ ਇਹ ਵੀ ਕਿਹਾ ਵੀ ਡਰਾਈ ਹੈ।
ਹਾਂ, ਤੇ ਬਿਲਕੁਲ ਉਹਨੇ ਉਵੇਂ ਬਿਹੇਵ ਕਰਨਾ, ਠੀਕ ਹੈ ਨਾ ਜੀ।
ਜੀ ਜੀ ਜੀ।
ਤੇ ਇਹਦੇ ਵਿੱਚ ਜਿੰਨੀਆਂ ਵੀ ਤੁਹਾਡੇ ਗਾਲ ਬਲੈਡਰ ਹੋ ਗਿਆ, ਲਿਵਰ ਹੋ ਗਿਆ, ਇਹਦੇ ਨਾਲ ਸੰਬੰਧਿਤ, ਜਿਵੇਂ ਕਿਸੇ ਲੋਕਾਂ ਨੂੰ ਗਾਲ ਬਲੈਡਰ ਦੀ ਪੱਥਰੀ ਹੋ ਗਈ, ਇਹ ਇਸ ਤਰ੍ਹਾਂ ਦੀਆਂ ਸਾਰੀਆਂ ਇਹਨਾਂ ਨੂੰ ਬਿਮਾਰੀਆਂ ਇਹਦੇ 'ਚ ਪੈਦਾ ਹੁੰਦੀਆਂ।
ਹੋ ਸਕਦੀਆਂ ਨੇ ਜਿਹੜੀ ਇਦਾਂ ਦੀ ਹੋ ਸਕਦੀ।
ਹਾਂ ਹਾਂਜੀ, ਜਦੋਂ ਇਹਨਾਂ
ਜੀ ਜੀ ਜੀ। ਸੋ ਦੋ ਹੋਰ ਰਹਿ ਗਏ ਜਿਨ੍ਹਾਂ ਦੇ ਵਿੱਚ ਪਾਣੀ ਵਾਲਾ ਐਲੀਮੈਂਟ ਜ਼ਿਆਦਾ ਹੁੰਦਾ ਹੈ, ਉਹਦੀਆਂ ਵੀਕਨੈਸਾਂ ਵੀ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੋ ਜਿਹਾ ਬੰਦਾ ਹੁੰਦਾ ਹੈ ਤੇ ਉਹਦੇ ਨਾਲ ਕਿਸ ਤਰੀਕੇ ਨਾਲ ਗੱਲ ਕੀਤੀ ਜਾਵੇ। ਤੇ ਇਸੇ ਤਰੀਕੇ ਨਾਲ ਜਿਹਦੇ ਵਿੱਚ ਅਰਥ ਐਲੀਮੈਂਟ ਹੁੰਦਾ। ਹੁਣ ਪਾਣੀ ਵਾਲੇ ਪਾਸੇ ਅਸੀਂ ਡਾਕਟਰ ਸਾਹਿਬ ਆਈਏ ਕਿ ਜਿਨ੍ਹਾਂ 'ਚ ਪਾਣੀ ਵਾਲਾ ਐਲੀਮੈਂਟ ਜ਼ਿਆਦਾ ਹੈਗਾ ਤੇ ਉਹਨਾਂ ਦਾ ਸੁਭਾਅ ਜਿਹੜਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਉਣਤਾਈਆਂ ਹੁੰਦੀਆਂ ਨੇ, ਉਹਨਾਂ ਦੀਆਂ ਕਿਹੜੀਆਂ ਵੀਕਨੈਸ ਤੁਸੀਂ ਆਬਜ਼ਰਵ ਕੀਤੀਆਂ ਨੇ ਆਪਣੀ ਰਿਸਰਚ ਦੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਤਾਂ ਹੈਗੇ ਨੇ ਉਹ ਵਿਚਾਰੇ ਲੋੜ ਤੋਂ ਵੱਧ ਸ਼ਾਂਤ ਸੁਭਾਅ ਦੇ ਹੁੰਦੇ ਨੇ। ਕਈ ਵਾਰੀ ਉਹਨਾਂ ਨੂੰ ਕੋਈ ਬੋਲ ਕੇ ਵੀ ਚਲਾ ਜਾਂਦਾ, ਉਹ ਉਹਦਾ ਵੀ ਗੁੱਸਾ ਨਹੀਂ ਕਰਦੇ। ਤਾਂ ਇਸ ਕਰਕੇ ਇਹ ਕਹਿ ਸਕਦੇ ਹਾਂ ਵੀ ਇਹ ਬੜੇ ਸ਼ਾਂਤ ਨੇ, ਥੋੜ੍ਹਾ ਸੈਡਨੈਸ ਰਹਿੰਦੀ ਹੈ ਇਹਨਾਂ ਦੇ ਵਿੱਚ, ਸੈਡਨੈਸ ਰਹਿੰਦੀ ਹੈ, ਉਦਾਸੀ।
ਮਤਲਬ ਮਤਲਬ ਕੰਠ ਕਲੇਰ ਦੇ ਜਿਹੜੇ ਗੀਤ ਸੁਣਨੇ ਪਸੰਦ ਕਰਦੇ ਨੇ।
ਹਾਂ, ਇਹ ਉਦਾਸੀ ਵਾਲੇ ਬੰਦੇ ਨੇ ਹੁੰਦੇ, ਤਾਂ ਇੱਥੋਂ ਥੋੜ੍ਹਾ ਜਿਹਾ ਇਹਨਾਂ ਦੀ ਆਪਾਂ ਜੱਜਮੈਂਟ ਕਰ ਸਕਦੇ ਹਾਂ।
ਠੀਕ ਹੈ
ਅਤੇ ਬਾਕੀ ਜਿਹੜੀ ਇਹਨਾਂ ਦੀਆਂ ਬਿਮਾਰੀਆਂ ਦੀ ਗੱਲ ਕਰਦੇ ਹਾਂ, ਇਹਨਾਂ ਨੂੰ ਜਿੰਨੀਆਂ ਵੀ ਮੰਨ ਕੇ ਚੱਲੋ ਤੁਸੀਂ ਰੈਸਪੀਰੇਟਰੀ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਜ਼ਿਆਦਾਤਰ ਹੁੰਦੀਆਂ ਇਹਨਾਂ ਨੂੰ, ਸਾਈਨਸ ਦੀ ਪ੍ਰੋਬਲਮ ਆ ਗਈ, ਅਸਥਮਾ ਦੀ ਪ੍ਰੋਬਲਮ ਆ ਗਈ।
ਜੀ।
ਫਿਰ ਇਹਨਾਂ ਦੇ ਵਿੱਚ ਇੱਕ ਹੋਰ ਵੱਡੀ ਪ੍ਰੋਬਲਮ ਜਿਹੜੀ ਆਉਂਦੀ ਹੈ, ਉਹ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਨੇ।
ਓਕੇ
ਕਈ ਵਾਰੀ ਕੀ ਹੁੰਦਾ, ਕਈ ਘਰਾਂ 'ਚ ਦੇਖਿਆ ਤੁਸੀਂ, ਉਹ ਕਹਿੰਦੇ ਨੇ ਜੀ ਅਸੀਂ ਤਾਂ ਮਸਾਲਾ, ਮਿਰਚ ਮਸਾਲਾ ਬਹੁਤ ਘਟਾਤਾ ਅਤੇ ਅਸੀਂ ਤਾਂ ਖਾਂਦੇ ਨਹੀਂ। ਹੁਣ ਜੇ ਤੁਸੀਂ ਇਹ ਲਿੰਫੈਟਿਕ ਟੈਂਪਰਾਮੈਂਟ ਦੇ ਬੰਦੇ ਦਾ ਮਿਰਚ ਮਸਾਲਾ ਘਟਾ ਦੋਗੇ, ਉਹਦੇ 'ਚ ਤਾਂ ਪਹਿਲਾਂ ਹੀ ਪਾਣੀ ਹੈ, ਠੀਕ ਹੈ ਜੀ, ਉਹਨੂੰ ਉਹਨੂੰ ਚਾਹੀਦਾ ਉਲਟਾ ਮਸਾਲਾ। ਉਹਦਾ ਜਿਹੜੀ ਮੈਟਾਬੋਲਿਕ ਹੀਟ ਹੈ, ਜੇ ਤੁਸੀਂ ਹੋਰ ਠੰਡੀ ਕਰਤੀ, ਉਹਨੇ ਬਿਮਾਰੀਆਂ ਦਾ ਸ਼ਿਕਾਰ ਹੋ ਜਾਣਾ, ਮੋਟਾਪੇ ਦਾ ਵੀ ਸ਼ਿਕਾਰ ਹੋ ਜਾਣਾ। ਅਤੇ ਇਸ ਕਰਕੇ ਇਹ ਬੜਾ ਖਿਆਲ ਰੱਖਣ ਵਾਲੀ ਗੱਲ।
ਓਕੇ, ਮਤਲਬ ਫਿਰ ਉਹ ਤਾਂ ਹੀ ਕਹਿੰਦੇ ਨੇ ਵੀ ਇਹਨੂੰ ਤਾਂ ਜਿਹੜਾ ਪਾਣੀ ਹੈਗਾ ਉਹ ਵੀ ਘੀ ਵਾਂਗੂ ਲੱਗਦਾ ਤੇ ਦਿਨੋਂ ਦਿਨ ਫੁੱਲੀ ਜਾ ਰਿਹਾ।
ਹਾਂ, ਬਿਲਕੁਲ ਬਿਲਕੁਲ, ਇਹਨੂੰ ਪਾਣੀ ਘੀ ਵਾਂਗੂ ਹੀ ਲੱਗੂਗਾ।
ਜੀ, ਅਰਥ ਵਾਲੇ ਦੀ ਕੀ ਵੀਕਨੈਸ ਹੁੰਦੀ ਹੈ, ਸਭ ਤੋਂ ਵੱਡੀ ਵੀਕਨੈਸ ਕਿਹੜੀ ਹੁੰਦੀ ਹੈ ਔਰ ਇਹਨੂੰ ਕਿਹੜੀ ਬਿਮਾਰੀ ਲੱਗਣ ਦਾ ਸਭ ਤੋਂ ਜ਼ਿਆਦਾ ਚਾਂਸਸ ਰਹਿੰਦਾ?
ਇਹਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਜੀ ਵੀ ਇਹ ਵੀ ਸੈਡ ਤਾਂ ਹੈ ਹੀ ਹੈ, ਅਤੇ ਇਹ ਝਗੜਾਲੂ ਪ੍ਰਕਿਰਤੀ ਦਾ ਬਣ ਜਾਂਦਾ ਜਦੋਂ ਇਹਦਾ ਬੈਲੈਂਸ ਵਿਗੜਦਾ।
ਹੂੰ ਮਤਲਬ ਉਹ ਤਾਂ ਓਬਵੀਅਸਲੀ ਗੱਲ ਹੈ ਡਾਕਟਰ ਸਾਹਿਬ, ਜਦੋਂ ਉਹਨੇ ਵਾਲ ਦੀ ਖੱਲ ਖਿੱਚ ਲੈਣੀ ਹੈ ਤੇ ਕਹਿਣਾ ਜੀ ਆਹ ਹੋਇਆ ਕਿਉਂ, ਇਸ ਤਰ੍ਹਾਂ ਹੋਇਆ ਕਿਵੇਂ, ਕਿਸ ਤਰੀਕੇ ਨਾਲ ਹੋਇਆ, ਤੇ ਓਬਵੀਅਸਲੀ ਗੱਲ ਹੈ ਫਿਰ ਤੇ ਵਾਲ ਦੀ ਖੱਲ ਤੇ ਝਗੜਾ ਦਾ ਕਾਰਨ ਬਣਨਾ ਹੀ ਹੈ, ਝਗੜਾਲੂ ਹੋ ਗਿਆ। ਅੱਛਾ ਜੀ, ਦੂਸਰਾ ਜੀ।
ਦੂਸਰੀ ਜਿਹੜੀ ਇਹਦੀ ਗੱਲ ਹੈ, ਜਿਹੜੀਆਂ ਇਹਦੀਆਂ ਬਿਮਾਰੀਆਂ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਬਿਮਾਰੀਆਂ ਦੇ ਵਿੱਚ ਦੇਖੋ ਇਹਦੀ ਜਿਹੜੀ ਜਿਹੜੀ ਇਹਦੀਆਂ ਬੌਲ ਜਾਂ ਇੰਟੈਸਟਾਈਨ ਦੀ ਗੱਲ ਕਰਦੇ ਹਾਂ, ਪੇਟ ਦੀ ਗੱਲ ਕਰਦੇ ਹਾਂ, ਬੜਾ ਨਾਜ਼ੁਕ ਹੁੰਦਾ ਇਹਦਾ।
ਜੀ ਜੀ ਓਕੇ,
ਇਹਨੇ ਕੁਛ ਵੀ ਕੋਈ ਜ਼ਿਆਦਾ ਚੀਜ਼ ਖਾ ਲਈ ਤਾਂ ਵੀ ਪ੍ਰੋਬਲਮ ਆ, ਘੱਟ ਖਾ ਲਈ ਤਾਂ ਵੀ ਪ੍ਰੋਬਲਮ ਹੈ, ਠੀਕ ਹੈ ਜੀ।
ਅੱਛਾ ਜੀ,
ਇਹ ਮੰਨ ਕੇ ਚੱਲੋ ਵੀ ਕੰਸਟੀਪੇਸ਼ਨ ਦੀ, ਜਿਵੇਂ ਅੱਜ ਕੱਲ੍ਹ ਤੁਸੀਂ ਦੇਖੋ ਕਬਜ਼ ਦੀ ਪ੍ਰੋਬਲਮ ਇਸ ਨੂੰ ਜ਼ਿਆਦਾ ਹੈ।
ਕਬਜ਼ ਦੀ ਪ੍ਰੋਬਲਮ।
ਦੂਸਰਾ ਇਰੀਟੇਬਲ ਆਈ ਬੀ ਐਸ ਦੀ ਗੱਲ ਕਰਦੇ ਹਾਂ, ਉਹ ਵੀ ਇਹਨਾਂ ਲੋਕਾਂ 'ਚ ਜ਼ਿਆਦਾ ਪਾਇਆ ਜਾਂਦਾ, ਠੀਕ ਹੈ ਜੀ।
ਓਕੇ
ਅਤੇ ਲੇਕਿਨ ਇਹਨਾਂ ਦੀ ਇੱਕ ਖਾਸੀਅਤ ਹੋਰ ਤੁਹਾਨੂੰ ਦੱਸਦਾ ਵੀ ਸੈਂਗੁਇਨ ਟੈਂਪਰਾਮੈਂਟ ਮੀਟ ਨਹੀਂ ਖਾ ਸਕਦਾ, ਜੇ ਖਾਏਗਾ ਤਾਂ ਉਹਦੀਆਂ ਪ੍ਰੋਬਲਮ ਵੱਧ ਜਾਣਗੀਆਂ।
ਜੀ, ਠੀਕ ਠੀਕ ਹੈ।
ਇਹ ਬੰਦਾ, ਇਹ ਟੈਂਪਰਾਮੈਂਟ ਆ ਜਿਹੜਾ, ਇਹਨੂੰ ਅਗਰ ਨਾਨ ਵੈਜ ਦਿੰਦੇ ਆ ਤੇ ਇਹਨੂੰ ਬਹੁਤ ਸੂਟ ਕਰਦਾ ਉਹ।
ਅੱਛਾ, ਇਹ ਵੀ ਹੁੰਦਾ ਜੀ।
ਇਹ ਵੀ ਹੁੰਦਾ ਜੀ।
ਆਪਣੇ ਇੱਥੇ ਜੋੜੀਆਂ ਬਣਾ ਕੇ ਰੱਖੀਆਂ ਹੋਈਆਂ ਨੇ ਤੇ ਉਹਨਾਂ ਦੇ ਐਲੀਮੈਂਟ ਵੀ ਕੱਢੇ ਹੋਏ ਨੇ ਕਿ ਕਿਸ ਤਰੀਕੇ ਨਾਲ ਕਿਹੜਾ ਬੰਦਾ ਕਿਵੇਂ ਵਿਹਾਰ ਕਰਦਾ ਔਰ ਕਿਸ ਤਰੀਕੇ ਨਾਲ ਚੱਲਦਾ। ਡਾਕਟਰ ਸਾਹਿਬ, ਇਹ ਗੋਲ ਸਰਕਲ ਕੀ ਚੀਜ਼ ਹੈਗੀ, ਸਾਨੂੰ ਇਹ ਵੀ ਸਮਝਾ ਦਿਓ। ਉਹ ਤੁਸੀਂ ਕਹਿ ਰਹੇ ਸੀ ਕੁੰਡਲੀ ਵਾਲੀ ਗੱਲ ਤੁਸੀਂ ਹਜੇ ਸਮਝਾਈ ਨਹੀਂ, ਹੁਣ ਤੁਸੀਂ ਉਹ ਸਾਨੂੰ ਵੀ ਗੱਲ ਸਮਝਾ ਦਿਓ ਕਿਵੇਂ ਕਹਿ ਰਹੇ ਸੀ ਤੁਸੀਂ।
ਇਹਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਚਾਹਾਂਗਾ ਜੀ, ਦੇਖੋ ਵੀ ਇਹ ਜਿਹੜੇ ਚਾ- ਚਾਰ ਤੱਤ ਦਿਖਾਏ ਆਪਾਂ ਇਹਦੇ ਵਿੱਚ, ਏਅਰ ਆ ਜਿਵੇਂ, ਇਹਦੇ ਵਿੱਚ ਹੌਟ ਹੌਟ ਆ ਤੇ ਇਹ ਵੈਟ ਆ ਮਤਲਬ, ਠੀਕ ਹੈ ਜੀ।
ਜੀ ਜੀ,
ਤੇ ਇਹ ਜਿਹੜੀ ਫਾਇਰ ਆ, ਇਹ ਹੌਟ ਐਂਡ ਡਰਾਈ ਆ।
ਠੀਕ ਹੈ,
ਹੁਣ ਇਹਦੇ ਵਿੱਚ ਇਹ ਵਾਟਰ ਜਿਹੜਾ ਹੈਗਾ ਇਹਦਾ ਵੈਟ ਆ ਤੇ ਇਹ ਕੋਲਡ ਆ, ਇਹ ਅਰਥ ਡਰਾਈ ਤੇ ਦੂਜੀ ਕੋਲਡ ਆ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹੁਣ ਇਹ ਖੁਸ਼ਕ ਹੈ,
ਹਵਾ ਖੁਸ਼ਕ ਹੋ ਗਈ।
ਹਾਂਜੀ, ਇਹ ਇਹ ਖੁਸ਼ਕ ਹੈ ਬਿਲਕੁਲ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਤੇ ਆਹ ਵੀ ਖੁਸ਼ਕ ਹੈ। ਜੇ ਦੋਨੇ ਰਲ ਗਏ ਤੇ ਦੋਨਾਂ ਦੀ ਖੁਸ਼ਕੀ ਹੈ ਜਿਹੜੀ, ਇਹ ਵੀ ਝਗੜਾ ਪੈਦਾ ਕਰੂਗੀ, ਠੀਕ ਹੈ ਨਾ ਸਰ।
ਠੀਕ ਹੈ।
ਤੇ
ਮਤਲਬ ਖੁਸ਼ਕੀ ਤੇ ਖੁਸ਼ਕੀ ਵਾਲਾ ਸੁਭਾਅ, ਤੁਸੀਂ ਕਹਿ ਰਹੇ ਹੋ ਕਿ ਏਅਰ ਤੇ ਅਰਥ ਵਾਲਾ ਜਿਹੜਾ ਸੈਗਮੈਂਟ ਹੈਗਾ, ਅਸੀਂ ਕੋਸ਼ਿਸ਼ ਕਰੀਏ ਕਿ ਇਸ ਤਰ੍ਹਾਂ ਦੇ ਜੋੜਿਆਂ ਦਾ ਮਿਲਾਪ ਨਾ ਕਰਵਾਈਏ।
ਹਾਂ, ਇਹ ਵੀ ਇਹ ਵੀ ਬਹੁਤ ਔਖਾ ਕੰਮ ਹੈ।
ਠੀਕ ਹੈ
ਜੇ ਤੁਸੀਂ ਇਹਨੂੰ ਮਿਲਾਤਾ ਏਅਰ ਵਾਲੇ ਨੂੰ, ਇਹਦੇ 'ਚ ਇੱਕ ਪ੍ਰੋਬਲਮ ਇਹ ਹੈ ਵੀ ਇਹਨੇ ਟਿਕ ਕੇ ਨਹੀਂ ਬਹਿਣਾ, ਇਹਨੂੰ ਥੋੜ੍ਹਾ ਜਿਹਾ ਸ਼ਾਂਤ ਵਰਨਾ ਵਾਤਾਵਰਨ ਚਾਹੀਦਾ, ਇਹ ਇੱਥੇ ਵੀ ਪੰਗਾ ਪੈਣ ਦੀ ਸੰਭਾਵਨਾ।
ਜੀ, ਠੀਕ ਹੈ, ਠੀਕ ਹੈ। ਤੇ ਫਿਰ ਬਣਦੀ ਕਿਹਦੇ ਨਾਲ ਹੈ ਏਅਰ ਵਾਲੇ ਸੁਭਾਅ ਦੀ?
ਏਅਰ ਵਾਲੇ ਦੀ ਦੇਖੋ, ਏਅਰ ਵਾਲੇ ਦੀ ਇਹ ਇਹਦੇ ਨਾਲ ਬਣ ਸਕਦੀ ਹੈ, ਵਾਟਰ ਵਾਲੇ ਨਾਲ।
ਵਾਟਰ ਵਾਲੇ ਨਾਲ।
ਉਹ ਇਸ ਕਰਕੇ ਬਣ ਸਕਦੀ ਕਿਉਂਕਿ ਇਹ ਬੰਦੇ ਨੂੰ ਵਿਚਾਰੇ ਨੂੰ ਜਿਹਦੇ ਨਾਲ ਲਾ ਦੋਗੇ ਉਹੋ ਜਿਹਾ ਹੋ ਜਾਊ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਇਹ ਸਾਰਿਆਂ ਨਾਲ ਐਗਰੀਏਬਲ ਹੈ, ਇਹ ਸਭ ਨੂੰ ਕਹਿੰਦਾ ਯੈਸ। ਹਾਂ,
ਤੇ ਫਿਰ ਜਿਹੜਾ ਫਾਇਰ ਵਾਲਾ, ਉਹਦੀ ਸਭ ਤੋਂ ਜ਼ਿਆਦਾ ਕਿਹਦੇ ਨਾਲ ਬਣਨ ਵਾਲੀ ਹੈ?
ਫਾਇਰ ਵਾਲੇ ਦੀ ਦੇਖੋ, ਫਾਇਰ ਵਾਲੇ ਦੀ ਇਹਦੇ ਨਾਲ ਵੀ ਬਣ ਜਾਊਗੀ, ਇਹਦੀ ਵੀ ਇਹਦੇ ਨਾਲ ਵੀ ਬਣ ਸਕਦੀ ਹੈ, ਕਿਉਂਕਿ ਇਹ ਦੋਨੇ ਗੋਲ ਓਰੀਐਂਟਡ ਨੇ।
ਓਕੇ, ਠੀਕ ਹੈ।
ਹਾਂ, ਕਿਉਂਕਿ ਇਹਦੇ 'ਚ ਵੀ ਐਨਰਜੀ ਲੈਵਲ ਹਾਈ ਹੈ, ਇਹਦੇ 'ਚ ਵੀ ਐਨਰਜੀ ਲੈਵਲ ਹਾਈ ਹੈ।
ਅੱਛਾ, ਜਿਹੜੇ ਜਿਹੜੇ ਪਰਿਵਾਰ ਚਾਹੁੰਦੇ ਨੇ, ਜਿਹੜੇ ਮਾਤਾ ਪਿਤਾ ਚਾਹੁੰਦੇ ਨੇ, ਐਲੀਮੈਂਟ ਪੈਦਾ ਕੀਤੇ ਜਾ ਸਕਦੇ ਨੇ? ਹੁਣ ਸਵਾਲ ਇਹ ਹੈ ਕਿ ਐਲੀਮੈਂਟ ਪੈਦਾ ਜਿਨ੍ਹਾਂ 'ਚ ਘੱਟ ਨੇ ਜਾਂ ਵੱਧ ਨੇ, ਲੋੜੋਂ ਲੋੜੋਂ ਵੱਧ ਘਟਾਏ ਜਾ ਸਕਦੇ ਨੇ ਜਾਂ ਜਿਨ੍ਹਾਂ 'ਚ ਲੋੜੋਂ ਘੱਟ ਨੇ ਵਧਾਏ ਜਾ ਸਕਦੇ ਨੇ? ਤੁਹਾਡੀ ਰਿਸਰਚ ਕੀ ਕਹਿੰਦੀ ਹੈ?
ਦੇਖੋ ਦੇਖੋ ਜੀ, ਇਹ ਸਾਫ਼-ਸਾਫ਼ ਗੱਲ ਇਹ ਆ ਵੀ ਇਹ ਕੁਦਰਤੀ ਹੁੰਦੇ ਆ, ਇਹ ਕੁਦਰਤੀ ਹੁੰਦੇ ਆ, ਇਹਨਾਂ ਨੂੰ ਆਪਾਂ ਨਹੀਂ ਵਧਾ ਇਹ।
ਸਾਫ਼-ਸਾਫ਼ ਗੱਲ। ਓਕੇ
ਹਾਂ, ਲੇਕਿਨ ਸਾਡੀ ਸਟਰੈਂਥ ਕੀ ਹੈ, ਸਾਡੀ ਵੀਕਨੈਸ ਕੀ ਹੈ, ਸਾਡੀ ਡਾਈਟ ਕੀ ਹੈ, ਸਾਡੀਆਂ ਬਿਮਾਰੀਆਂ ਕੀ ਹੋ ਸਕਦੀਆਂ, ਇਹਨਾਂ 'ਤੇ ਅਗਰ ਅਸੀਂ ਕੰਮ ਕਰੀਏ ਤਾਂ ਫਿਰ ਅਸੀਂ ਆਪਣੇ ਆਪ ਨੂੰ ਹੋ ਹਾਂ
ਓਕੇ, ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਪ੍ਰਕਿਰਤੀ ਸਾਡੀ ਉਹੀ ਰਹੇਗੀ, ਅਸੀਂ ਜਿਹੜੀ ਉਸ ਪ੍ਰਕਿਰਤੀ ਨੂੰ ਬੈਸਟ ਡਾਈਟ ਦੇ ਸਕਦੇ ਹਾਂ, ਬੈਸਟ ਉਹਦੇ ਰਿਜ਼ਲਟ ਜਿਹੜਾ ਅਸੀਂ ਕੱਢ ਸਕਦੇ, ਉਹ ਪੋਸੀਬਲ ਹੈਗਾ।
ਉਹ ਉਹ ਪੋਸੀਬਲ ਹੈਗਾ ਜੀ। ਬਲਕਿ ਜੇ ਬੰਦੇ ਨੇ ਟੈਂਪਰਾਮੈਂਟ ਜਾਣ ਲਿਆ, ਟੈਂਪਰਾਮੈਂਟ ਮੰਨ ਲਓ ਉਹਦਾ ਨਰਵਸ ਵੀ ਆਪਾਂ ਗੱਲ ਕਰਦੇ ਹਾਂ, ਜੇ ਉਹਨੂੰ ਆਪਦੀ ਵੀਕਨੈਸ ਪਤਾ ਲੱਗ ਗਈ ਵੀ ਮੇਰੀ ਵੀਕਨੈਸ ਕਰਕੇ ਪੰਗਾ ਪੈ ਰਿਹਾ, ਤੇ ਜੇ ਉਹ ਆਪਦੀ ਵੀਕਨੈਸ ਦੂਰ ਕਰ ਲੇ ਤਾਂ ਫਿਰ ਉਹ ਇਹ 'ਚ ਸੁਧਾਰ ਕਰਕੇ ਆਪਦੀ ਵਧੀਆ ਲਾਈਫ ਵੀ ਜਿਉ ਸਕਦਾ।
ਜੀ ਜੀ, ਹੂੰ ਹੂੰ ਹੂੰ, ਜੀ ਜੀ ਜੀ। ਤੁਸੀਂ ਦੇਖੋ, ਆਪਣੀ ਪੂਰੀ ਰਿਸਰਚ ਹੈਗੀ ਹੈ, ਕਈ ਸਾਲਾਂ ਦੀ ਰਿਸਰਚ ਦੇ ਵਿੱਚ ਡਾਕਟਰ ਸਾਹਿਬ ਡਾਕਟਰ ਰਜਿੰਦਰ ਜੀ ਲੱਗੇ ਹੋਏ ਸੀ। ਡਾਕਟਰ ਸਾਹਿਬ, ਫਿਰ ਇੱਕ ਹੋਰ ਅਹਿਮ ਬੜਾ ਸਵਾਲ ਹੈ ਜਿਹੜਾ ਇਹ ਸਾਰੀ ਗੱਲਬਾਤ ਤੋਂ ਬਾਅਦ ਜਿਹੜਾ ਪੈਦਾ ਹੁੰਦਾ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਹੈਗੀਆਂ ਨੇ ਕਿ ਆਪਾਂ ਜਿਹੜਾ ਇਲਾਜ ਟਰੀਟਮੈਂਟ ਇਸ ਕਿਸਮ ਦੀਆਂ ਐਲੀਮੈਂਟ ਵਾਲੇ ਲੋਕਾਂ ਦੀਆਂ ਅਸੀਂ ਸੈੱਟ ਕਰ ਰੱਖ ਸਕੀਏ ਜਾਂ ਸੈੱਟ ਕਰ ਸਕੀਏ?
ਬਿਲਕੁਲ ਪੂਰੀ ਤਰ੍ਹਾਂ ਨਾਲ ਹੈ ਜੀ। ਪਹਿਲਾਂ ਜਿਵੇਂ ਇਹਦੇ ਵਿੱਚ ਆਪਾਂ ਉਹਦਾ ਟੈਂਪਰਾਮੈਂਟ ਦੇਖਿਆ, ਹੁਣ ਮੰਨ ਲਓ ਬੰਦੇ ਨੂੰ ਡਾਇਬਟੀਜ਼ ਹੈ, ਸ਼ੂਗਰ ਜਿਹਨੂੰ ਕਹਿੰਦੇ ਆ, ਤਾਂ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਸੈਂਗੁਇਨ ਵਾਲਿਆਂ ਵਿੱਚ ਜ਼ਿਆਦਾ ਹੁੰਦੀ ਹੈ। ਠੀਕ ਹੈ ਜੀ। ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਇਹਨੂੰ ਡਾਇਬਟੀਜ਼ ਆ, ਇਹਦੀ ਡਾਈਟ ਕੀ ਹੋਣੀ ਚਾਹੀਦੀ ਹੈ ਤੇ ਇਹ ਇਹਦੀ ਮੈਡੀਸਨ ਕੀ ਹੋਣੀ ਚਾਹੀਦੀ ਹੈ, ਜਦੋਂ ਅਸੀਂ ਉਹ ਸਿਲੈਕਟ ਕਰ ਲਈ, ਬੰਦੇ ਨੂੰ ਸਮਝਾਤਾ, ਬੰਦੇ ਨੇ ਕਰ ਲਿਆ, ਤਾਂ ਉਹ ਈਜ਼ੀਲੀ ਠੀਕ ਹੋ ਸਕਦਾ ਜੀ।
ਕਿ ਤਾਂ ਹੀ ਫਿਰ ਤੁਹਾਡੇ ਤਾਂ ਹੀ ਮੈਨੂੰ ਮੈਨੂੰ ਹੁਣ ਗੱਲ ਸਮਝ ਆਈ ਹੈ ਵੀ ਤਾਂ ਹੀ ਤੁਹਾਡੇ ਜਿਹੜੇ ਰਿਜ਼ਲਟ ਹੈਗੇ ਨੇ ਉਹ ਬਹੁਤ ਮੈਰੀਕਲ ਹੁੰਦੇ ਨੇ, ਜਾਦੂਈ ਰਿਜ਼ਲਟ ਹੁੰਦੇ ਨੇ ਤੁਹਾਡੀ ਮੈਡੀਸਨ ਦੇ।
ਉਹ ਰਿਵਰਸ ਹੋ ਜਾਂਦੀ ਹੈ।
ਪਹਿਲਾਂ ਤੁਸੀਂ ਟੈਂਪਰਾਮੈਂਟ ਚੈੱਕ ਕਰਦੇ ਹੋ।
ਬਿਲਕੁਲ ਜੀ, ਪਹਿਲਾਂ ਅਸੀਂ ਟੈਂਪਰਾਮੈਂਟ ਚੈੱਕ ਕਰਦੇ ਹਾਂ, ਫਿਰ ਬੰਦੇ ਨੂੰ ਸਮਝਾਉਂਦੇ ਹਾਂ ਤੁਸੀਂ ਕੀ ਖਾਣਾ ਕੀ ਨਹੀਂ ਖਾਣਾ, ਫਿਰ ਅਸੀਂ ਉਹਦੇ ਅਕੋਰਡਿੰਗ ਉਹਨੂੰ ਮੈਡੀਸਨ ਦਿੰਦੇ ਹਾਂ। ਇਹਨਾਂ ਦੇ ਸਾਰੇ ਟੈਂਪਰਾਮੈਂਟ ਦੀ ਮੈਂ ਅਲੱਗ-ਅਲੱਗ ਮੈਡੀਸਨ ਇੱਕ ਬਣਾਈ ਹੋਈ ਹੈ, ਪਲੱਸ ਉਹਦੀਆਂ ਜਿਹੜੀਆਂ ਬਿਮਾਰੀਆਂ ਅਸੀਂ ਨਾਲ ਉਹ ਦਵਾਈ ਦਿੰਦੇ ਹਾਂ। ਤੇ ਉਹਦੇ
ਕਿੰਨੀਆਂ ਕੁ ਬਿਮਾਰੀਆਂ ਦਾ ਇਲਾਜ ਹੈਗਾ ਜੀ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਤੁਹਾਡੀ ਰਿਸਰਚ ਦੇ ਵਿੱਚ?
ਦੇਖੋ ਜੀ, ਇਲੈਕਟ੍ਰੋ ਹੋਮਿਓਪੈਥੀ ਦਾ ਮੇਰੇ ਹਿਸਾਬ 'ਚ ਵਿੱਚ ਕੀ ਹੁੰਦਾ ਵੀ ਇਹ ਹਮੇਸ਼ਾ ਮਿਰੈਕਲ ਹੀ ਕਰਦੀ ਹੈ। ਇਹਦਾ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਵੀ ਲਾਇਲਾਜ ਬਿਮਾਰੀ ਵੀ ਠੀਕ ਹੋ ਜਾਂਦੀ ਹੈ, ਜਿਵੇਂ ਕਿ ਕੈਂਸਰ।
ਓਕੇ ਜੀ ਜੀ।
ਹਾਂਜੀ ਹਾਂਜੀ ਹਾਂਜੀ
ਕਿਹੜੇ ਕਿਹੜੇ ਬਿਮਾਰੀਆਂ, ਜਿਵੇਂ ਕਿ ਇੱਕ ਬੱਚੇ ਬੈਠ ਬਾਹਰ ਬੈਠੇ ਨੇ ਔਟਿਜ਼ਮ ਵਾਲੇ ਬੱਚੇ, ਬੱਚੀ ਨੂੰ ਘੱਟ ਬੋਲਦੀ ਹੈ ਤੇ ਬੱਚਾ ਹੈ ਜਿਹੜਾ ਉਹ ਰਿਸਪੌਂਸ ਦੋ ਤਿੰਨ ਵਾਰ ਆਵਾਜ਼ ਮਾਰਨ ਤੋਂ ਬਾਅਦ ਦਿੰਦਾ, ਇਹ ਕੀ ਹੁੰਦੀ ਹੈ ਜੀ? ਪਿਛਲੀ ਵਾਰ ਅਸੀਂ ਤੁਹਾਡੀ ਵੀਡੀਓ ਦਿਖਾਈ ਸੀ, ਕਿ ਉਹ ਠੀਕ ਹੋ ਸਕਦੇ ਨੇ?
ਬਿਲਕੁਲ ਜੀ, ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਵੀ ਕਈ ਬੱਚਿਆਂ ਦਾ ਇਲਾਜ ਚੱਲਿਆ ਜੀ ਤੇ ਉਹਨਾਂ 'ਚ ਬਹੁਤ ਫਰਕ ਹੈ।
ਅੱਛਾ
ਤੇ ਹੋ ਸਕਦਾ ਤੁਸੀਂ ਕਦੇ ਦੁਬਾਰਾ ਆਓ ਤੇ ਤੁਹਾਨੂੰ ਉਹਨਾਂ ਦਾ ਵੀਡੀਓ ਬਣਾਉਣ ਦਾ ਸ਼ਾਇਦ ਮੌਕਾ ਮਿਲੇ।
ਜੀ ਜੀ।
ਇਹ ਲਗਭਗ ਜਿਹੜੀ ਅਸੀਂ ਦਵਾਈ ਦਿੰਦੇ ਹਾਂ, ਮਹੀਨੇ ਸਵਾ ਮਹੀਨੇ ਦੇ ਵਿੱਚ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ।
ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ,
ਹਾਂ, ਡਿਪੈਂਡ ਕਰਦਾ ਵੀ ਉਹਨੂੰ ਛੇ ਮਹੀਨੇ ਦਵਾਈ ਚੱਲੇ ਜਾਂ ਸਾਲ ਚੱਲੇ, ਪਰ ਬਹੁਤ ਹਾਂਜੀ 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 ਬੜੇ ਮਾਪੇ ਖੁਸ਼ ਨੇ, ਮਤਲਬ ਉਹਨਾਂ ਦੇ ਬੱਚਿਆਂ ਦੇ ਵਿੱਚ ਹੋਪ ਜਗੀ ਹੈ ਇੱਕ।
ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ। ਜੀ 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 ਜੀ।
ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਮਿਲਣ ਦੇ ਲਈ ਤਾਂ ਸਰ ਅਪੁਆਇੰਟਮੈਂਟ ਲੈਣੀ ਜ਼ਰੂਰੀ ਹੈ ਜੀ। ਸਾਡਾ ਇੱਕ ਨੰਬਰ ਜਿਹੜਾ ਹੈਗਾ ਰਿਸੈਪਸ਼ਨ ਦਾ, ਉਸ 'ਤੇ ਤੁਸੀਂ ਗੱਲ ਕਰਕੇ ਤੁਸੀਂ ਅਪੁਆਇੰਟਮੈਂਟ ਲੈ ਕੇ ਆ ਸਕਦੇ ਨੇ। ਮੰਗਲ, ਵੀਰ ਤੇ ਸ਼ਨੀਵਾਰ ਤਿੰਨ ਦਿਨ ਓ ਪੀ ਡੀ ਮੇਰੀ ਹੁੰਦੀ ਹੈ, ਬਾਕੀ ਦੋ ਡਾਕਟਰ ਸਾਹਿਬਾਨ ਹੋਰ ਨੇ ਤੇ ਉਹ ਇੱਥੇ ਹਫਤੇ ਦੇ ਛੇ ਸੱਤ ਦਿਨ ਅਵੇਲੇਬਲ ਰਹਿੰਦੇ ਨੇ।
ਜੀ ਜੀ। ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬਹੁਤ ਚੰਗੀ ਰਿਸਰਚ ਨਾਲ ਸਾਨੂੰ ਜਾਣੂ ਕਰਵਾਉਣ ਵਾਸਤੇ।
ਧੰਨਵਾਦ, thank you ਜੀ।
ਜੀ। ਸੋ ਇਹ ਸਨ ਡਾਕਟਰ ਰਜਿੰਦਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜੇਕਰ ਐਲੀਮੈਂਟ ਸਮਝ ਲਈਏ ਆਪਣੇ ਪਾਰਟਨਰ ਦਾ, ਆਪਣੇ ਬਿਜ਼ਨਸ ਪਾਰਟਨਰ ਦਾ, ਆਪਣੇ ਬੱਚੇ ਦਾ, ਆਪਣੇ ਮਾਪਿਆਂ ਦਾ, ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਘਰਾਂ ਦੇ ਵਿੱਚੋਂ ਖਤਮ ਹੋਣਗੀਆਂ। ਤੇ ਜੇਕਰ ਉਹੀ ਟੈਂਪਰਾਮੈਂਟ ਸਮਝ ਕੇ ਅਸੀਂ ਉਹਦੀਆਂ ਬਿਮਾਰੀਆਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਈਏ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਬੜੀ ਛੇਤੀ ਜਿਹੜੀਆਂ ਉਹ ਰਿਕਵਰ ਹੋ ਸਕਦੀਆਂ ਨੇ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।